ਮੈਂ ਨੀਰਾ ਤਾਂ ਪਾਤਾ, ਹਰਪ੍ਰੀਤ ਨੂੰ ਕਹਿੰਦੀ ਆ ਵੀ ਹੁਣ ਕੁਛ ਨਹੀਂ ਕਰਨਾ, ਕੀ ਸੋਹਣੀ ਧੁੱਪ ਨਿਕਲੀ ਪਈ ਐ, ਵੀ ਜਾ ਭਾਈ ਆਪਦੇ ਕੱਪੜੇ ਬਣਾ ਲਿਆ, ਤੇਰੇ ਤਾਏ ਕੇ ਘਰੇ ਵਗ ਜਾ। ਘਰੇ ਤਾਂ ਇੱਥੇ ਕੰਮ 'ਚ ਹੀ ਬਸ ਤੁਰੀ ਫਿਰਦੀ ਰਹਿੰਦੀ ਐ, ਕਿੱਦਾਂ ਦੇ ਕੱਪੜੇ ਕੱਟੇ ਪਏ ਐ, ਜਮਾਂ ਨਹੀਂ ਬਣਾਉਂਦੀ। ਕੁੜੇ ਹਰਪ੍ਰੀਤ।
ਕੀ ਹੈ ਬੇਬੇ?
ਜਾ ਨਾ, ਤੇਰੇ ਕੱਪੜੇ ਕੱਟੇ ਪਏ ਨੇ ਭਾਈ, ਤੇ ਜਾ ਤੂੰ ਬਣਾ ਲਿਆ ਤੇਰੇ ਤਾਏ ਕੇ ਘਰੇ।
ਹਾਂ
ਨੀਰਾ ਮੈਂ ਪਾਈ, ਕੁਛ ਨਹੀਂ ਕਰਨਾ, ਜੇ ਕੀ ਸੋਹਣੀ ਧੁੱਪ ਨਿਕਲੀ ਪਈ ਐ, ਤੇ ਜਾ ਤੂੰ ਵਗ ਜਾ, ਬਣਾ ਲਿਆ ਭਾਈ ਉੱਥੇ ਆਪਦੇ ਲੀੜੇ।
ਬੇਬੇ, ਮੈਂ ਘਰੇ ਹੀ ਮਸ਼ੀਨ ਧਰ ਲਾਨੀ ਆ, ਤਾਏ ਕੇ ਘਰੇ ਕੀ ਲੈਣ ਜਾਣਾ ਮੈਂ? ਮਸ਼ੀਨ ਤਾਂ ਹੈਗੀ ਹੈ ਚੰਗੀ ਭਲੀ।
ਮਸ਼ੀਨ ਤਾਂ ਭਾਈ ਆਪਣੇ ਹੈਗੀ ਆ, ਦੋ ਪਈਆਂ ਮਸ਼ੀਨਾਂ ਤਾਂ ਆਪਣੇ, ਇੱਕ ਛੱਡ ਇੱਕ ਮੇਰੇ ਵਾਲੀ ਪਈ ਐ।
ਹਾਂ।
ਤੇ ਹੁਣ ਮੈਂ ਤੈਨੂੰ ਆਇਆ ਦੀ ਤੇ ਤੂੰ ਨਾ ਕੰਮਾਂ 'ਚ ਹੀ ਫਿਰਦੀ ਰਹਿੰਦੀ ਆ, ਕੰਮ ਦੇਖ ਕੇ ਜਮਾ ਨਹੀਂ ਬੈਂਦੀ ਮਸ਼ੀਨ ਤੇ, ਉਹਦੀ ਉੱਠ ਖੜਦੀ ਹੈਗੀ।
ਇਹ ਤਾਂ ਹੈ ਬੇਬੇ, ਘਰੇ ਜੇ ਆਪਾਂ ਤੁਰੇ ਫਿਰਦੇ ਆਂ ਤੁਰੇ ਫਿਰਦੇ ਆਂ ਦੋ ਸਿਉਣਾ ਮਾਰ ਲਵਾਂ, ਕਦੇ ਕਿਧਰੇ ਵਾਗੀ, ਕਦੇ ਚਾਹ ਕਰ ਲਈ, ਕਦੇ ਰੋਟੀ ਬਣਾ ਲਈ, ਆਹੀ ਨਹੀਂ ਲੋਟ ਆਉਂਦਾ ਘਰੇ ਤਾਂ। ਐਂ ਕਰਦੀ ਆਂ, ਮੈਂ ਤਾਂ ਵੀਰਪਾਲ ਕੋਲੇ ਜਾਂਦੀ ਆਂ ਫਿਰ।
ਉੱਥੇ ਵਗ ਜਾ, ਜਾ ਬਣਾ ਲਿਆ ਛੂਟ ਆਪਦਾ। ਤੇ ਮੈਂ
ਹਾਂ, ਨਾਲੇ ਉਹਦੀ ਮਸ਼ੀਨ ਮੋਟਰ ਵਾਲੀ ਆ, ਮਿੰਟ ਚ ਸਿਉਂ ਲਿਆਉਂ ਆਥਣ ਨੂੰ।
ਮਿੰਟ ਸਿਓ ਲਿਆਵੇਂਗੀ ਤੇ ਉੱਥੇ ਧੁੱਪੇ ਧਰ ਕੇ ਬਹਿ ਜੀ, ਤੇ ਹੁਣ ਮੈਂ ਕੰਮ ਨਾ ਮੈਂ ਆਪੇ ਕਰ ਲੂੰਗੀ। ਕਦੋਂ ਮਰਜ਼ੀ ਆ ਜੀ।
ਚੰਗਾ ਬੇਬੇ, ਫਿਰ ਮੈਂ ਜਾਨੀ ਆਂ।
ਹਾਂ, ਕਦੋਂ ਮਰਜ਼ੀ ਆ ਜੀ।
ਠੀਕ ਹੈ।
ਚੱਲ ਹੁਣ ਇਹਨੂੰ ਤਾਂ ਮੈਂ ਦਿੱਤਾ ਟਾਲ, ਤੇ ਬਸ ਹੁਣ ਆਉਂਦੀ ਆ ਕੁੜੀ ਤੇ ਉਹਨੂੰ ਮਗਰੋਂ ਮੈਂ ਬਸ ਲੋਹੜੀ ਦੇ ਦੂੰਗੀ। ਸਾਰਾ ਸਮਾਨ ਲਿਆਂਦਾ ਪਿਆ ਹੈਗਾ, ਬਸ ਚੋਰੀਆਂ ਚੁਕਾ ਦੂੰਗੀ। ਹੁਣ ਮੈਂ ਵੀ ਬਸ ਫਿਰ ਆਈ ਬਿਉਂਤ ਕਰਿਆ, ਮੈਂ ਕਿਹਾ ਊਂ ਤਾਂ ਇਹ ਜਾਂਦੀ ਨਹੀਂ, ਹੁਣ ਮੈਂ ਕੱਪੜਾ ਦਾ ਬਹਾਨਾ ਲਾ ਕੇ ਟਾਲਾਂ ਮੈਂ ਕਿਹਾ ਇਹਨੂੰ, ਚਲ ਇਹ ਤਾਂ ਹੁਣ ਵਗ ਜੂ, ਬਸ ਆਉਂਦੀ ਆ, ਫੋਨ ਕਰਿਆ ਹੈਗਾ ਉਹਨੂੰ ਕੁੜੀ ਨੂੰ।
ਲੈ, ਅੱਜ ਤਾਂ ਬੇਬੇ ਨੇ ਕਮਾਲ ਕਰਤੀ, ਅੱਗੇ ਤਾਂ ਮੈਨੂੰ ਘਰੇ ਨਹੀਂ ਸਿਉਣ ਦਿੰਦੀ ਸੀ, ਅੱਜ ਕਹਿੰਦੀ ਤੇਰੇ ਤਾਏ ਕੇ ਘਰੇ ਜਾ ਕੇ ਬਣਾ ਲਿਆ। ਚੱਲ ਬੁੜੀ ਵੀ ਸਾਡੀ ਸਿਆਣੀ ਹੋ ਗਈ, ਹੌਲੀ ਹੌਲੀ ਮੱਤ ਆ ਜਾਂਦੀ ਆ। ਉਹੀ ਗੱਲ। ਬੇਬੇ, ਆ ਥੋੜੇ ਜਿਹੇ ਨਹੀਂ ਤਾਂ ਭਾਂਡੇ ਧੋਣ ਵਾਲੇ ਪਏ ਆ, ਭਾਂਡੇ ਧੋ ਦੀ, ਤੇ ਨਾਲੇ ਉਹ ਖੇਤੋਂ ਆਊਗਾ, ਉਹਨੂੰ ਚਾਹ ਕਰਦੀ, ਉਹਨੂੰ ਦੱਸ ਦੀ ਵੀ ਭਾਈ ਤੇਰੇ ਤਾਏ ਕੇ ਘਰੇ ਗਈ ਐ।
ਹਾਂ ਭਾਈ। ਤੂੰ ਕੋਈ ਨਾ ਕਿਸੇ ਕੰਮ ਦੀ ਨਾ ਹਰਪ੍ਰੀਤ ਸੋਚ ਕਰ, ਆਪੇ ਮੈਂ ਮਾਂਜੂ ਭਾਂਡੇ, ਆਪੇ ਧਰੂ ਮੈਂ ਦਾਲ ਪਾਣੀ, ਸਾਰਾ ਕੁਛ ਮੈਂ ਆਪੇ ਕਰ ਲੂੰ, ਆਪੇ ਕੱਢੂ ਮੈਂ ਧਾਰਾਂ। ਤੂੰ ਆਪਦੀਆਂ ਜਾਵਾਂ ਤੇ ਜੋ ਬੇਸ ਹੋ ਹੋ ਕੇ ਫਿਕਰ, ਆਪਦੇ ਕੱਪੜੇ ਬਣਾ ਲਿਆ ਭਾਈ, ਮੋਟੇ ਆ, ਠੰਡ ਹੈਗੀ ਉੱਤੋਂ, ਪਾ ਲਈ ਆਪਦੇ ਸਿਉਂ ਕੇ।
ਨਾ ਹੱਥੋਂ ਦੀ ਰੋਟੀ ਬਣਾ ਦੇਂਗੀ?
ਮੈਂ ਤਾਂ ਆਪੇ ਬਣਾ ਲੂੰਗੀ ਕੋਈ ਨਾ, ਜੇ ਤੈਨੂੰ ਐ ਲੱਗੇ ਨਾ ਵੀ ਮੇਰਾ ਸੂਟ ਦਾ ਕੰਮ ਅੱਜ ਨਿਬੜਦਾ ਤੇ ਨਿਬੇੜ ਕੇ ਲਈ, ਸਾਰਾ ਸਿਉਂ ਕੇ ਲਈ।
ਬੇਬੇ, ਅੱਗੇ ਤਾਂ ਕਦੇ ਮੇਰਾ ਇੰਨਾ ਕੀਤਾ ਨਹੀਂ, ਅੱਜ ਕਿਵੇਂ ਕਰਦੀ ਐ?
ਕੁੜਾ ਫਿਰ
ਅੱਗੇ ਤਾਂ ਜੇ ਮੈਂ ਮਸ਼ੀਨ ਧਰ ਕੇ ਬਹਿ ਜਾਂਦੀ, ਕਹਿੰਦੀ ਧਰ ਪਰੇ ਮਸ਼ੀਨ ਭਾਈ, ਮੈਥੋਂ ਨਹੀਂ ਕੰਮ ਹੁੰਦੇ ਤੇਰੇ ਘਰ ਦੇ।
ਕੁੜਾ ਭਾਈ ਫਿਰ ਠੰਡ ਵਾਲੀ ਆ, ਫਿਰ ਹੁਣ ਅੱਜੋ ਬਾਅਦ ਫਿਰ ਤੂੰ ਕਦੋਂ ਪਾਵੇਂਗੀ? ਇਹਨੇ ਧੁੱਪਾਂ ਪੈਣ ਲੱਗ ਜਾਣਗੀਆਂ, ਹੁਣ ਤੂੰ ਬਣਾ ਲਿਆਵੇਂਗੀ।
ਹਾਂ, ਇਹ ਵੀ ਹੈ ਬੇਬੇ। ਬੇਬੇ, ਜੇ ਮੇਰਾ ਅੱਜ ਸ਼ੂਟ ਬਣ ਗਿਆ, ਮੈਂ ਅੱਜ ਆਪਦਾ ਬਣਾ ਲਈ, ਕੱਲ ਨੂੰ ਮੈਂ ਤੇਰਾ ਵੀ ਬਣਾ ਦੂੰਗੀ ਫਿਰ।
ਹਾਂ ਬਸ ਫਿਰ ਸਵੇਰੇ ਤੂੰ ਮੇਰਾ ਲਈ ਜੀ ਤੇ ਮੇਰਾ ਬਣਾ ਲਈ ਉੱਥੇ। ਘਰੇ ਨਾ ਆਪਾਂ ਕੰਮਾਂ 'ਚ ਹੀ ਤੁਰੇ ਫਿਰਦੇ ਰਹਿੰਦੇ, ਘਰੇ ਨਹੀਂ ਬੈਠੀ ਦਾ।
ਹਾਂ, ਚੰਗਾ ਬੇਬੇ, ਬਸ ਮੈਂ ਫਿਰ ਗਈ, ਜਦੋਂ ਸ਼ੂਟ ਬਣ ਗਿਆ ਮੈਂ ਉਦੋਂ ਆਊਂ, ਜੇ ਲੋੜ ਹੋਈ ਤਾਂ ਮੈਨੂੰ ਸੱਦ ਲਈ।
ਚਲ ਕੋਈ ਨੀ, ਜੇ ਕੰਮ ਹੋਇਆ ਤਾਂ ਮੈਂ ਸੱਦ ਲਿਆਉਂਗੀ। ਆ ਮੁੰਡਾ ਆਊਗਾ ਖੇਤੋਂ, ਆਪੇ ਮੈਂ ਚਾਹ ਪਾਣੀ ਕਰ ਦੂੰ ਉਹਨੂੰ।
ਚੱਲ ਚੰਗਾ ਬੇਬੇ, ਜਾਨੀ ਆ ਫਿਰ ਮੈਂ ਤਾਂ। ਲੈ, ਮੈਨੂੰ ਤਾਂ ਮੌਜ ਹੀ ਬਣ ਗਈ ਹੁਣ, ਮੈਂ ਤਾਂ ਜਾਵਾਂ ਆਦਾ।
ਹਰਪ੍ਰੀਤ ਤਾਂ ਦਿੱਤੀ ਟਾਲ ਹੁਣ ਕੱਪੜਿਆਂ ਦਾ ਬਹਾਨਾ ਲਾ ਕੇ। ਲੈ ਹੁਣ ਕੁੜੀ ਜੇ ਕੇਰਾਂ ਆ ਜੇ ਨਾ ਫੇਰ ਲੋਟ ਐ, ਮੈਨੂੰ ਤਾਂ ਉਹਨਾਂ ਤੇ ਕਿੰਨਾ ਤੇ ਕਰਾਉਂਦੀ ਨੀ, ਉਬਲਾ ਚੁਬਲੀ ਲੱਗੀ ਪਈ ਐ। ਨਹੀਂ ਆਏ ਨੀ ਪਤਾ ਕਿਤੇ ਆ ਜੇ, ਲੈ ਦੇਖ ਕੇ ਆਵਾਂ ਜਰਕਦੇ ਨੇ ਜੇ ਕੇਰਾਂ ਆ ਜੇ। ਹੁਣ ਤਾਂ ਕਦੋਂ ਦਾ ਕਰਿਆ, ਨਾਲੇ ਮੈਂ ਆਖਿਆ ਵੀ ਭਾਈ ਜਰਕਦੇ ਨੇ ਆ ਜੀ ਤੇ ਮੈਂ ਉਹਨੂੰ ਟਾਲੂੰਗੀ, ਉਹ ਕਿਹੜਾ ਭਾਈ ਕੰਮ ਕਰਕੇ ਉਹ ਤੁਰੂਗੀ ਮਸਾਂ ਵੀ ਸਾਰੇ ਮੈਂ ਕੰਮ ਨਿਬੇੜ ਕੇ ਜਾਵਾਂ ਆਪਦੇ।
ਇੱਧਰੋਂ ਕੀ ਆਈ ਜਾਵੇ, ਦੇਖਾਂ ਕੇਰਾ। ਮੈਨੂੰ ਤਾਂ ਆਪ ਹੁਣ ਕਾਹਲ ਹੋਈ ਪਈ ਆ ਵੀ ਮਸਾਂ ਟਾਲੀ ਆ ਉਹ ਤਾਂ ਮੈਂ। ਹਾਂ, ਹੋ ਆਉਂਦੀ ਆ, ਚੱਲ ਵਧੀਆ ਲੋਟ ਆ, ਆਈ ਗਈ ਚੱਲ।
ਪਤਾ ਨਹੀਂ ਬੇਬੇ ਡੀਕਦੀ ਹੋਣੀ ਆਗੀ। ਕਹਿੰਦੀ ਸੀ ਬੇਬੇ, ਕਹਿੰਦੀ ਹਰਪ੍ਰੀਤ ਤੋਂ ਚੋਰੀਓਂ ਤੈਨੂੰ ਲੋਹੜੀ ਦੇਊਂਗੀ। ਵੇਖਦੀ ਆ ਬੇਬੇ ਹੈਗੀ ਆ ਘਰੇ ਕਿ ਹੈ ਹੀ ਨੀ ਗੀ। ਉਹ ਸੀ ਬੇਬੇ ਤਾਂ ਉਹ ਖੜੀ ਹੈਗੀ ਬਾਹਰ 'ਚ ਹੀ।
ਕੁੜੇ ਆ ਜਾ ਭਾਈ ਆ ਜਾ, ਮੈਂ ਤਾਂ ਕਦੋਂ ਦੀ ਡੀਕੀ ਜਾਨੀ ਆ ਤੈਨੂੰ।
ਹੋਰ ਬੇਬੇ ਠੀਕ ਆ?
ਮੈਂ ਕਿਹਾ ਜੇ ਆ ਜੇ ਤੇ ਉਹ ਮੈਂ ਮਸਾਂ ਟਾਲੀ ਆ ਹਰਪ੍ਰੀਤ ਕੱਪੜੇ ਸਿਉਣ ਤੇਰੇ ਤਾਏ ਕੇ ਘਰੇ। ਤੈਨੂੰ ਪਤਾ ਗਾ ਕਦੋਂ ਭਾਈ ਦੇਣ ਨਹੀਂ ਦਿੰਦੀ, ਫਿਰ ਉਹ ਜਿਹਾ ਹੁਣ ਫਿਰ ਚੋਰੀ ਕਰਨੀ ਪੈਂਦੀ ਆ।
ਹੋਰ ਬੇਬੇ।
ਕੀ ਕਰੇ ਜੇ ਹੁਣ ਸਾਇੰਤ ਕਮਾਂਦੀ ਹੋਵੇ ਤਾਂ ਫਿਰ ਨਾ ਤੂੰ ਰਾਤ ਲਾ ਕੇ ਜਾਂਦੀ, ਨਾ ਤੂੰ ਆਪਦੀ ਲੋਹੜੀ ਲੈ ਜਾਂਦੀ। ਹੁਣ ਚੋਰੀਆਂ ਉਹਨੂੰ ਹਾਰ ਕੇ ਦੇਊਂਗੀ ਤੈਨੂੰ ਲੋਹੜੀ, ਬਸ ਆਪਦੀ ਲੋਹੜੀ ਲੈ ਜਾ ਭਾਈ, ਉਹਨੂੰ ਪਤਾ ਹੀ ਨਾ ਲੱਗੇ ਵੀ ਲੋਹੜੀ ਦਿੱਤੀ ਆ ਕਿ ਕੁੜੀ ਨੂੰ ਨਾ ਦਿੱਤੀ ਹੈਗੀ।
ਹੋਰ ਬੇਬੇ।
ਬਹਿ ਜਾ ਭਾਈ। ਜੇ ਹੁਣ ਚੱਜ ਦੀ ਹੋਵੇ ਲੈ ਫਿਰ ਤਾਂ ਭਾਵੇਂ ਦੀ ਤੂੰ ਸਾਈਂ ਟਕਾ ਕੇ ਭਾਵੇਂ ਦੋ ਦਿਨ ਲਾ ਜਾਂਦੀ। ਹੁਣ ਕੀ ਕਰੀਏ ਭਾਈ, ਕਹੇ ਜੀ ਫਿਰ ਉਹ ਹੈਗੀ ਆ ਮਾੜੀ, ਫਿਰ ਹੁਣ ਉਹ ਜਿਹਾ ਭਾਈ ਓਲਾ ਕਰਨਾ ਪੈਂਦਾ ਹੈਗਾ।
ਹੋਰ ਬੇਬੇ।
ਤਾਂ ਹੀ ਫਿਰ ਮੈਂ ਚੋਰੀ ਕਰਦੀ ਆਂ, ਫਿਰ ਮੈਨੂੰ ਕੀ ਲੋੜ ਆ ਭਾਈ ਚੋਰੀ ਕਰਨ ਦੀ। ਹੁਣ ਤੇਰੀ ਮਾਰੀ ਭਾਈ ਮੈਂ ਚੋਰੀ ਕਰਦੀ ਆ ਵੀ ਮੇਰੀ ਧੀ ਝਾਕਦੀ ਆ ਲੋਹੜੀ ਨੂੰ। ਹੁਣ ਭਾਈ ਚੱਲ ਆਪਦੀ ਲੋਹੜੀ ਲੈ ਜਾ ਤੇ ਚੱਲ ਭਾਈ ਨਾ ਜਵਾਕ ਖਾ ਲੈਣਗੇ। ਤੇ ਹੁਣ ਮੈਂ ਚਾਹ ਕਰਕੇ ਲਿਆਉਣੀ ਆ ਪੁੱਤ, ਚੰਗਾ ਤੈਨੂੰ।
ਚੰਗਾ ਬੇਬੇ। ਇੱਕ ਭਰਜਾਈ ਆ, ਉਹ ਵੀ ਨੀ ਚੱਜ ਦੀ ਹੈਗੀ ਗੀ। ਬੇਬੇ ਵਿਚਾਰੀ ਚੋਰੀਓਂ ਲੋਹੜੀ ਦਿੰਦੀ ਆ ਲੈ ਮੈਨੂੰ ਤਾਂ ਮਸਾਂ।
ਦੇਖਦੀ ਆ ਘਰੀ ਹੈਗੀ ਹੈ ਕਿ ਨਾ। ਵੀਰਪਾਲ ਆ ਬੈਠੀ ਹੈ, ਵੀਰਪਾਲ ਤਾਂ ਵਿਹਲੀ ਹੋ ਕੇ ਆਰਾਮ ਨਾਲ ਬਹਿ ਜਾਂਦੀ ਹੈ ਮੰਜੇ ਤੇ।
ਹੋਰ ਭੈਣੇ?
ਹੋਰ ਕੀ ਹਾਲ ਹੈ ਵੀਰਪਾਲ ਦਾ?
ਵਧੀਆ ਭੈਣੇ, ਤੂੰ ਦੱਸ।
ਠੀਕ ਠਾਕ, ਵਧੀਆ। ਨਹੀਂ ਮੈਨੂੰ ਤਾਂ ਭੈਣੇ ਅੱਜ ਮੇਰੀ ਸੱਸ ਨੇ ਇਜਾਜ਼ਤ ਦੇਤੀ, ਕਹਿੰਦੀ ਐਂ ਕਰ ਤੇਰੇ ਤਾਏ ਕੇ ਘਰੇ ਵਗ ਜਾ, ਕਹਿੰਦੀ ਉਹਦਾ ਸ਼ੂਟ ਸਿਉ ਲਿਆ।
ਅੱਛਾ ਭੈਣੇ। ਹਾਂ।
ਨਹੀਂ ਮੈਨੂੰ ਤਾਂ ਘਰੇ ਮਸ਼ੀਨ ਨਹੀਂ ਸੀ ਧਰਨ ਦਿੰਦੀ।
ਅੱਛਾ, ਅੱਜ ਕਿਵੇਂ ਕਹਿਤਾ ਭੈਣੇ ਉਹਨੇ?
ਪਤੀ ਨਹੀਂ ਅੱਜ ਕਿਵੇਂ ਕਹਿਤਾ, ਅੱਜ ਤਾਂ ਜਿਵੇਂ ਉਹੀ ਗੱਲ ਕੋਈ ਉਤਰੀਆਂ ਹੁੰਦੀਆਂ। ਮੈਨੂੰ ਕਹਿੰਦੀ ਨਾ ਐਂ ਕਰ ਭਾਵੇਂ ਤੂੰ ਆਥਣੇ ਆ ਜੀ, ਕਹਿੰਦੀ ਕਹਿੰਦੀ ਰੋਟੀ ਟੁੱਕ ਵੀ ਮੈਂ ਆਪੇ ਕਰ ਲੂੰਗੀ।
ਅੱਛਾ। ਅੱਛਾ।
ਹਾਂ ਤੇ ਮੇਰਾ ਸ਼ੂਟ ਤਾਂ ਨਾ ਕਿੱਦੇ ਦਾ ਕੱਟਿਆ ਪਿਆ ਰੁਲਦਾ ਫਿਰਦਾ ਸੀ, ਮੁੜ ਕੇ ਟਾਈਮ ਨਹੀਂ ਸੀ ਲੱਗਦਾ।
ਹਾਂ।
ਭੈਣੇ ਤੈਨੂੰ ਪਤੀ ਹੈ ਘਰੇ ਜੇ ਕੰਮਾਂ 'ਚ ਧਰ ਲੈਂਦੇ ਮਸ਼ੀਨ, ਉਹਦੀ ਉੱਠ ਖੜਦੇ ਆ ਵਿੱਚ ਦੀ।
ਕਮਾਲ ਦੀ ਗੱਲ ਆ ਭੈਣੇ, ਹੁਣ ਤਾਂ ਤੈਨੂੰ ਕਿਧਰੇ ਜਾਣ ਨਹੀਂ ਸੀ ਦਿੰਦੀ, ਅੱਜ ਕਿਵੇਂ ਕਹਿਤਾ?
ਨਹੀਂ ਪਤਾ ਨਹੀਂ ਭੈਣੇ, ਚੱਲ ਜਦੋਂ ਕਹੀ ਦਿੱਤਾ ਮੈਂ ਤਾਂ ਹੁਣ ਸਾਰਾ ਦਿਨ ਤੇਰੇ ਕੋਲੇ ਲਾ ਕੇ ਜਾਊਂਗੀ ਤੇ ਆਦਾ ਸ਼ੂਟ ਸਿਉਂ ਕੇ ਲੈ ਜਾਊਂਗੀ।
ਹਾਂ। ਹਾਂ, ਨਾ ਕੋਈ ਨਾ ਭੈਣੇ, ਸੂਟ ਤਾਂ ਸਿਉਂ ਲਈ। ਹੂੰ।
ਹਾਂ ਤੇ ਮਸ਼ੀਨ ਤਾਂ ਤੇਰੀ ਵਧੀਆ ਚੱਲਦੀ ਏ?
ਹਾਂ, ਵਧੀਆ ਚੱਲਦੀ ਹੈ ਭੈਣੇ।
ਚੱਲ ਭੈਣੇ ਤੇ ਮੈਂ ਤਾਂ ਨਾ ਉਹੀ ਗੱਲ ਹੁਣ ਕਹਿੰਦੀ ਕਿ ਚੱਲ ਸਿਆਲ ਵਾਲਾ ਮੋਟਾ ਕਹਿੰਦੀ ਸਿਉਂ ਲਾ।
ਹਾਂ। ਅੱਛਾ। ਹਾਂ।
ਮੂੰਹ ਮਰ ਜਾਣੀ ਰੀਲ ਧੜ ਕੇ ਮੈਂ ਘਰੇ ਭੁੱਲ ਆਈ, ਉੱਥੇ ਹੀ ਪਈਆਂ।
ਰੀਲ ਘਰੇ ਭੁੱਲ ਆਈ ਭੈਣੇ?
ਹੋਰ ਹੁਣ ਮੈਨੂੰ ਚੱਕਣ ਨਹੀਂ, ਹੁਣ ਮੈਨੂੰ ਚੱਕਣ ਜਾਣਾ ਪਊ।
ਓਹੋ, ਫਿਰ ਚੱਕ ਕੇ ਲਿਆਉਣੀ ਸੀ ਰੀਲ ਤਾਂ ਭੈਣੇ।
ਜੇ ਮੈਂ ਚੱਕਣ ਵਾਗੀ ਨਾ ਰੀਲ, ਮੈਨੂੰ ਫੇਰ ਟਾਈਮ ਲੱਗ ਜੂ ਮਾੜੇ ਮਾੜੇ ਨਾ, ਘਰੇ ਜਾ ਕੇ ਫੇਰ ਬਹਿ ਜੂੰਗੀ।
ਹੂੰ।
ਮੈਂ ਐਂ ਕਰਦੀ ਆ ਤੇਰੀ ਮਸ਼ੀਨ ਕੱਢ ਲੈਣੀ, ਨਹੀਂ ਤਾਂ ਮਸ਼ੀਨ ਸਾਫ਼ ਸੂਫ ਕਰ ਲੈਣੀ ਆ ਤੇ ਸਾਰਾ ਕਰਨ ਭੈਣ ਬਣ ਕੇ ਤੂੰ ਸਾਡੇ ਘਰੋਂ ਰੀਲ ਲਿਆ ਦੇ ਚੱਕ ਕੇ।
ਹਾਂ। ਹੂੰ। ਠੀਕ ਹੈ। ਲਿਆ ਦਿੰਨੀ ਆ ਭੈਣੇ।
ਜਾ ਭੱਜੀ ਜਾ।
ਲਿਆ ਦਿੰਨੀ।
ਮੇਰੀ ਬੇਬੇ ਨੂੰ ਪਤਾ ਹੀ, ਬੇਬੇ ਨੂੰ ਪੁੱਛ ਲਈ।
ਨਾ ਕੋਈ ਗੱਲ ਨਹੀਂ ਭੈਣੇ।
ਹਾਂ ਉਹਨੇ ਲਿਆ ਕੇ ਦਿੱਤੀ ਸੀ ਮੈਨੂੰ ਤੜਕੇ, ਉੱਥੇ ਨਾ ਮੇਜ਼ ਤੇ ਧਰੀ ਪਈ ਐ।
ਹੋਰ ਤੂੰ ਤਾਂ ਰੀਲ ਭੁੱਲ ਜਾਈ ਭੈਣੇ। ਨਾ ਕੋਈ।
ਦੇਖ ਲਾ ਨੀ, ਇਹਨਾਂ ਦੀ ਤਾਂ ਕੁੜੀ ਆਈ ਬੈਠੀ ਹੈਗੀ। ਹਰਪ੍ਰੀਤ ਕਿੱਡੀ ਸਿਆਰ ਆ ਗਈ, ਸੂਟ ਲੈ ਕੇ ਟਲ ਕੇ ਉਧਰ ਵਗ ਗਈ ਮੇਰੇ ਕੋਲੇ ਵੀ ਕਿਤੇ ਚਾਹ ਦੀ ਘੁੱਟ ਨਾ ਕਰਨੀ ਦੇਣੀ ਪੈ ਜੇ।
ਹੋਰ ਕਿਵੇਂ ਆ ਵੀਰਪਾਲ?
ਵਧੀਆ ਭੈਣੇ, ਤੂੰ ਦੱਸ?
ਠੀਕ ਆ, ਵਧੀਆ।
ਹੋਰ ਭੈਣੇ, ਹਰਪ੍ਰੀਤ ਤਾਂ ਉਧਰ ਟਲ ਕੇ ਬਹਿ ਗਈ, ਉਧਰ ਆ ਗਈ, ਕੱਪੜੇ ਸਿਉਈ ਜਾਂਦੀ ਆ।
ਅੱਛਾ, ਤੁਹਾਡੇ ਘਰੇ ਬੈਠੀ ਆ ਲੁਕੀ।
ਹਾਂ, ਜਾਣ ਕੇ ਟਲ ਕੇ ਬਾਗੀ ਵੀ ਕਿਤੇ ਚਾਹ ਦੀ ਘੁੱਟ ਨਾ ਕਰਕੇ ਦੇਣੀ ਪੈ ਜੇ।
ਹੋਰ ਦੇਖ ਲਾ ਲੈ ਬੇਬੇ ਵਿਚਾਰੀ ਘਰੇ ਬੈਠੀ ਹੈਗੀ ਕੱਲੀ।
ਹਾਂ, ਕਹਿੰਦੀ ਬੇਬੇ ਨੇ ਮੈਨੂੰ ਇੱਧਰ ਭੇਜਤਾ ਲੈ ਕਹਿੰਦੀ।
ਦੇਖ ਲੈ ਭੈਣੇ, ਬਾਹਲੀ ਸਿਹਾਰ ਆ ਹਰਪ੍ਰੀਤ ਤਾਂ ਸਾਡੀ।
ਹਾਂ, ਹੈ ਨਹੀਂ ਭੈਣੇ ਕਿਸੇ ਕੰਮ ਦੀ।
ਹੋਰ।
ਹਾਂ, ਕਿਸੇ ਕੰਮ ਦੀ ਨਹੀਂ ਉਹ ਤਾਂ ਉਧਰ ਭਾਗੀ ਹੁਣ ਮੇਰੇ ਕੋਲੇ। ਕਹਿੰਦੀ ਮੈਂ ਤਾਂ ਰੀਲ ਭੁੱਲ ਆਈ, ਮੈਨੂੰ ਭੇਜਤਾ।
ਅੱਛਾ।
ਹਾਂ, ਕਹਿੰਦੀ ਤੂੰ ਰੀਲ ਚੱਕ ਕੇ ਲਿਆ, ਐ ਨੀ ਦੱਸਿਆ ਵੀ ਸਾਡੀ ਕੁੜੀ ਆ ਰਹੀ ਹੈਗੀ।
ਦੇਖ ਲੈ ਭੈਣੇ, ਵੀਰਪਾਲ ਤੇਰੇ ਕੋਲ ਬਹਿ ਗਈ ਜਾ ਕੇ, ਬਾਹਲੀ ਸਿਹਾਰ ਆ ਸਾਡੀ ਹਰਪ੍ਰੀਤ ਤਾਂ।
ਹੋਰ ਭੈਣੇ, ਕਿਸੇ ਕੰਮ ਦੀ ਨੀ ਗੀ।
ਹੋਰ।
ਨਹੀਂ ਅਗਲਾ ਇੰਨਾ ਕਰਦਾ ਆਪਦੀਆਂ ਨਣਦਾਂ ਦਾ ਵੀ ਮਸਾਂ ਮਸਾਂ ਕੁੜੀ ਆਈ ਹੈਗੀ।
ਨਾ ਭੈਣੇ, ਉਹ ਤਾਂ ਜਮੀ ਨਹੀਂ ਕਰਦੀ ਹੈਗੀ ਗੀ।
ਹਾਂ, ਟਲ ਕੇ ਬਹਿ ਗਈ ਉਧਰ ਜਾ ਕੇ।
ਨਾ ਆਪ ਆਉਂਦੇ ਆ ਸਾਡੇ ਕੋਲੇ, ਨਾ ਬੇਬੇ ਨੂੰ ਆਉਣ ਦਿੰਦੇ ਨੇਗੇ।
ਹੋਰ ਭੈਣੇ, ਆਈ ਆ ਭੈਣੇ, ਚੰਗਾ ਭੈਣੇ ਮੈਂ।
ਹਾਏ ਕੁੜੇ, ਮੈਂ ਮਰ ਜਾ, ਤੇ ਵੀਰਪਾਲ ਆ ਰਹੀ ਹੈ। ਚੱਲ ਕੋਈ ਨਾ, ਇਹ ਤਾਂ ਮੈਂ ਸਮਝਾ ਦੂੰਗੀ ਵਿਚਾਰੀ, ਇਹ ਤਾਂ ਨਾ ਦੱਸੂਗੀ। ਕੁੜੇ ਵੀਰਪਾਲ, ਵਧੀਆ ਪੁੱਤ, ਮੈਂ ਤੈਨੂੰ ਆਏ ਕਹੀ ਨਹੀਂ ਐ ਤੇ ਦੇਖ ਹਰਪ੍ਰੀਤ, ਤਾਂ ਮੈਂ ਤੁਹਾਡੇ ਘਰੇ ਕੱਪੜੇ ਸਿਉਣ ਭੇਜੇ ਸੀ, ਮੈਂ ਤਾਂ ਪੁੱਤ ਨੂੰ ਜਾਣ ਕੇ ਟਾਲਿਆ ਸੀ ਹੈਂ, ਤੇ ਆਹ ਕੁੜੀ ਸੱਦੀ ਆ, ਮੈਂ ਇਹਨੂੰ ਦੇਣੀ ਆ ਲੋਹੜੀ, ਤੇ ਜਾ ਕੇ ਹੁਣ ਪੁੱਤ ਬਣ ਕੇ ਆਏ ਨਾ ਦੱਸੀ ਹਰਪ੍ਰੀਤ ਨੂੰ ਵੀ ਤੁਹਾਡੀ ਕੁੜੀ ਆ ਰਹੀ ਸੀ, ਚੰਗਾ?
ਹੋਰ ਬੇਬੇ ਕਿਵੇਂ ਆ? ਅੱਛਾ। ਹਾਂ ਬੇਬੇ। ਅੱਛਾ। ਨਾ ਬੇਬੇ, ਮੈਂ ਤਾਂ ਕੰਧ ਦੱਸਦੀ ਆ, ਉਹ ਤਾਂ ਸੂਟ ਸਿਆਈ ਜਾਂਦੀ ਆ ਸਾਡੇ ਘਰੇ ਬੈਠੀ।
ਚੱਲ ਸਿਉਂ ਲੈਂਦੇ ਪੁੱਤ, ਮੈਂ ਜਾਣ ਕੇ ਟਾਲੀ ਸੀ, ਛੂਟ ਤਾਂ ਹੁਣ ਸਾਡੇ ਦੋ ਮਸ਼ੀਨਾਂ।
ਹਾਂ, ਉਹ ਤਾਂ ਰੰਦ ਪਾ ਕੇ ਬਹਿ ਜੂਗੀ ਜੇ ਇਹਨੂੰ ਦੇਖ ਲਿਆ।
ਹੋਰ ਪੁੱਤ ਬਣ ਕੇ ਦੇਖੀ ਕਿਤੇ ਕੋਈ ਗੱਲ ਨਾ ਕਰਦੀ, ਚੰਗਾ?
ਹੋਰ ਕਲੇਸਣ ਵਾਲੀ ਆ।
ਫਿਰ ਤੈਨੂੰ ਪਤਾ ਹੈ, ਉਹ ਤਾਂ ਫਿਰ ਗੋਡੇ ਜਿੱਦਾਂ ਨਾ ਕਲੇਸ਼ ਪਾ ਕੇ ਸਾਡੇ ਘਰੇ ਖੜ ਜਾਂਦੀ ਹੈ।
ਨਾ ਨਾ, ਮੈਂ ਨਹੀਂ ਕਰਦੀ, ਮੈਨੂੰ ਪਤਾ ਉਹਦੇ ਸੁਭਾਅ ਦਾ, ਮੈਨੂੰ ਸੁਭਾਅ ਦਾ ਪਤਾ।
ਤੇ ਹਾਂ, ਤੇ ਨਾਲੇ ਫਿਰ ਆ ਨੀ ਪਤਾ ਮੁੰਡੇ ਨੂੰ ਕੀ ਆਖੂਗੀ ਵੀ ਚੋਰੀਆਂ ਲੋਹੜੀ ਦੇਤੀ ਕੁੜੀ ਨੂੰ, ਪਤਾ ਨੀ ਕੀ ਕੁਛ ਚਕਾਤਾ, ਉਹ ਤਾਂ ਫਿਰ ਵੱਡੇ ਹੀ ਸੁਪਨੇ ਥੱਪਦੀ ਹੈ।
ਹਾਂ, ਤੇ ਹੋਰ ਉਹ ਕਿਸੇ ਕੰਮ ਦੀ ਨਹੀਂ ਹੈਗੀ ਬੇਬੇ, ਹੁਣ ਕੱਪੜੇ ਸਿਆਈ ਜਾਂਦੀ ਆ, ਮੈਨੂੰ ਕਹਿੰਦੀ ਰੀਲ ਭੁੱਲ ਆਈ ਮੈਂ ਘਰੇ।
ਅੱਛਾ, ਲੈ ਇਹ ਕੀ ਪਤਾ ਤੈਨੂੰ ਤੈਨੂੰ ਜਾਣ ਕੇ ਟਾਲਿਆ ਹੋਵੇ, ਇਹ ਕੀ ਪਤਾ ਹੈਗਾ ਵੀ ਦੇਖ ਕੇ ਆ ਵੀ ਕੀ ਕਰਦੀ ਹੈ ਮੇਰੀ ਬੇਬੇ, ਐ ਨੀ ਪਤਾ ਤੈਨੂੰ ਜਾਣ ਕੇ ਚਲਾਕੀ ਨਾਲ ਭੇਜਿਆ ਹੋਵੇ ਉਹਨੇ।
ਹਾਂ, ਮੈਂ ਆਉਣ ਨਹੀਂ ਦਿੱਤੀ, ਘਰੇ ਆਉਂਦੀ ਸੀ। ਹਾਂ ਹੂੰ ਹਾਂ ਹਾਂ, ਉਹ ਬਹੁਤ ਚਲਾਕ ਹੈਗੀ। ਹੂੰ।
ਹਾਂ, ਚੱਲ ਕੋਈ ਨਾ, ਮੈਂ ਪੁੱਤ ਫੜਾ ਦਾ, ਚੰਗਾ? ਕੁੜੀ ਨੇ ਵੀ ਫਿਰ ਜਾਣਾ, ਫਿਰ ਐ ਪਤਾ ਤੈਨੂੰ ਇੰਨੇ ਹਰਪ੍ਰੀਤ ਆ ਜੂਗੀ।
ਨਾ ਕੋਈ ਨਾ, ਨਾ ਕੋਈ ਨਾ।
ਬੇਬੇ ਆ ਜਾ ਛੇਤੀ, ਫਿਰ ਹਰਪ੍ਰੀਤ ਆ ਜੂਗੀ।
ਕੁੜੇ ਆਉਣੀ ਆ ਪੁੱਤ, ਪੁੱਛਣਾ ਉਹ ਬਸ ਵੀਰਪਾਲ ਆ ਗਈ। ਮੈਂ ਤਾਂ ਲੈ ਦੇਖ ਤੈਨੂੰ ਚੋਰੀਆਂ ਸੱਦਿਆ ਸੀ ਤੇ ਮੂਹਰੇ ਮੇਰੇ ਉਹ ਆ ਗਈ, ਸੌਂ ਮੈਂ ਤਾਂ ਡਰ ਗਈ। ਮੈਂ ਆਖਿਆ ਬੋਲਾ ਇਹ ਕਿੱਧਰੋਂ ਆ ਗਈ, ਤੇ ਮੈਨੂੰ ਤਾਂ ਲੱਗਦਾ ਬਾਈ ਉਹਨੇ ਹਰਪ੍ਰੀਤ ਨੇ ਜਾਣ ਕੇ ਭੇਜੀ ਸੀ ਚਲਾਕਪਣੇ ਚ ਵੀ ਹਾਂ ਵੀ ਦੇਖ ਕੇ ਆਵੇ ਵੀ ਬੇਬੇ ਕੀ ਕਰਦੀ ਹੈ, ਤੈਨੂੰ ਪਤਾ ਨਹੀਂ।
ਹੋਰ ਬੇਬੇ, ਫਿਰ ਤੇਰੇ ਨਾਲ ਕਲੇਸ਼ ਪਾਊਗੀ ਐਵੇਂ, ਬਸ ਮੈਂ ਤਾਂ ਆਪ ਜਾਨੀ ਆ।
ਆ ਜਾ ਪੁੱਤ, ਕਿਹੜਾ ਤੈਨੂੰ ਚੜਾਇਆ ਮੈਂ ਜਰਕਦੇ ਨੇ, ਤੇ ਐ ਨਹੀਂ ਪਤਾ ਹਰਪ੍ਰੀਤ ਕੋਲੇ ਜਾ ਕੇ ਦੱਸ ਦੇ ਤੇ ਉਹ ਮੈਨੂੰ ਦੇਖਣ ਆ ਜੇ। ਮੈਂ ਕਿਹੜਾ ਬਾਹਰ ਆਇਆ ਮੈਂ, ਚੰਗਾ?
ਹੋਰ।
ਆ ਫੜ ਲਾ,
ਵੱਡਾ ਆਇਆ ਬੇਬੇ।
ਮੈਂ ਡਾ ਕੇ ਆਉਣੀ ਆ ਬਾਹਰ, ਨਾ ਤਾਂ ਰਸੋਈ ਦਾ ਡਾਇਆ ਮਾ, ਬਿੱਲੀ ਵੜ ਜਾਂਦੀ ਆ, ਤੇ ਨਾਲੇ ਕਮਰਿਆਂ ਦੇ ਡਾਇਆ ਮਾ।
ਹਰਪ੍ਰੀਤ ਨੂੰ ਦੱਸਦੀ ਹੈਗੀ ਵੀ ਉਹਨਾਂ ਦੀ ਕੁੜੀ ਆ ਰਹੀ ਹੈਗੀ, ਉਹਨੂੰ ਦੱਸਦੀ ਆ ਜਾ ਕੇ। ਰੀਲ ਤਾਂ ਉਹਨੇ ਮੈਨੂੰ ਦਿੱਤੀ ਨਹੀਂ ਉਹਨਾਂ ਦੀ ਬੁੜੀ ਨੇ।
ਵੀ
ਭੈਣੇ, ਤੁਹਾਡੀ ਤਾਂ ਕੁੜੀ ਆ ਰਹੀ ਹੈਗੀ ਹਰਪ੍ਰੀਤ।
ਕੁੜੀ ਆ ਰਹੀ ਹੈ? ਕੁੜੇ ਤੂੰ ਕਿੰਨਾ ਚਿਰ ਉਹੀ ਗੱਲ ਰੀ ਮੈਂ ਭੇਜੀ ਸੀ ਰੀਲ ਲੈਣ ਤੇ ਕੁੜੀ ਸਾਡੀ ਕਰਨੀ।
ਹਾਂ, ਕੁੜੀ ਆ ਰਹੀ ਹੈ ਤੁਹਾਡੀ। ਹੁਣ ਦਿੱਤੀ ਨੀ, ਤੁਹਾਡੀ ਬੁੜੀ ਮਗਰ ਪੈ ਜਾਂਦੀ ਆ, ਬੁੜੀ ਨੇ ਰੀਲ ਨੀ ਦਿੱਤੀ ਮੈਨੂੰ।
ਅੱਛਾ,
ਹਾਂ, ਕਹਿੰਦੀ ਇੱਥੇ ਆਈ ਨੀ ਗੀ।
ਜਾਣ ਕੇ ਭੈਣੇ ਤਾਂ ਹੀ ਮੈਨੂੰ ਮੈਂ ਵੀ ਅੱਖਾਂ ਅੜ ਗਏ ਵੀ ਮੈਨੂੰ ਛੂਟ ਸਿਉਣ ਕਿਉਂ ਭੇਜਿਆ ਮੇਰੀ ਬੇਬੇ ਨੇ।
ਹੂੰ
ਦੇਖ ਲਾ, ਮੇਰਾ ਤਾਂ ਉਹੀ ਗੱਲ ਘੰਟਾ ਹੀ ਨਿਕਲ ਗਿਆ ਨਾ ਛੂਟ ਸਿਉਂਤਾ ਗਿਆ।
ਉਹੀ ਤਾਂ ਗੱਲ ਆ ਭੈਣੇ, ਕੁੜੀ ਆਈ ਬੈਠੀ ਆ ਤੁਹਾਡੀ।
ਉਹੀ ਆ ਰਹੀ ਹੈਗੀ ਆਪਣੀ ਉਹ
ਹਾਂ,
ਰਾਜਵੀਰ।
ਰਾਜਵੀਰ। ਹਾਂ,
ਨਹੀਂ ਓਹੋ, ਮੈਂ ਤਾਂ ਦਿਮਾਗ ਚੋਂ ਨਿਕਲ ਗਿਆ, ਮੈਂ ਤਾਂ ਨਾ ਕਿਧਰੇ ਹੋਰ ਹੀ ਵਗ ਗਈ। ਮੈਂ ਕਿਹਾ ਕਿਤੇ ਉਹ ਤਾਏ ਕੀ ਕੁੜੀ ਆ ਰਹੀ ਹੈ ਵੀ ਉਹ ਆ ਗਈ ਹੋ।
ਤੈਨੂੰ ਤਾਂ ਜਾਣ ਕੇ ਟਾਲਤਾ ਭੈਣੇ। ਹੂੰ ਹਾਂ, ਤੁਹਾਡੀ ਕੁੜੀ ਆ ਰਹੀ ਆ।
ਅੱਛਾ, ਸਾਡੇ ਵਾਲੀ ਆ ਰਹੀ ਹੈ। ਕਮਾਲ ਹੈ ਨੀ, ਦੇਖ ਲੈ ਮੈਨੂੰ ਘਰੋਂ ਕੱਢ ਕੇ ਤੇ ਮਾਵਾਂ ਧੀਆਂ ਮਿੰਟ 'ਚ ਪਤਾ ਨੀ ਕੀ ਗਿੱਟ ਮਿੱਟ ਕਰਨ ਲੱਗ ਜਾਂਦੀਆਂ। ਐ ਕਰ ਅੜੀਏ, ਤੂੰ ਤਾਂ ਜਾ ਘਰੇ, ਮੈਂ ਤਾਂ ਤੇਰੇ ਕੋਲ ਤਾਂ ਫੇਰ ਹੀ ਆਉਂਗੀ, ਨਹੀਂ ਤਾਂ ਮੈਂ ਰੀਲ ਭਾਲ ਕੇ ਲਿਆਉਣੀ ਆ, ਨਾ ਮੈਂ ਕਰਦੀ ਆ ਉਹਨਾਂ ਦਾ ਮਨ ਤਨ।
ਹੂੰ ਨਾ ਕੋਈ ਨਾ, ਤੂੰ ਕਰਿਆ ਭੈਣੇ, ਹੋਰ ਕੀ ਆ।
ਆਹੋ, ਸਮਾਰ ਕੀ ਕਰਕੇ ਹੁਣ।
ਨਾ ਕੋਈ ਨਾ, ਮੈਨੂੰ ਰੀਲ ਨਹੀਂ ਦਿੱਤੀ।
ਚੰਗਾ ਚੰਗਾ।
ਤਾਈ ਨੇ ਸਾਡੇ ਘਰੇ ਲੜਾਈ ਪਵਾਈ ਸੀਗੀ। ਤਾਈ ਨੂੰ ਹੁਣ ਪਤਾ ਲੱਗੂਗਾ ਜਦੋਂ ਉਹਨਾਂ ਦੇ ਘਰੇ ਕਲੇਸ਼ ਪੈ ਗਿਆ। ਸਾਡੇ ਘਰੇ ਤਾਂ ਕਲੇਸ਼ ਉਹਦੀ ਪਵਾ ਦਿੰਦੀ ਹੈਗੀ। ਮੈਂ ਵੀ ਅੱਗ ਸਿੱਟ ਕੇ ਹਟੀ ਆਂ, ਹੁਣ ਆਊਗਾ ਮਜ਼ਾ।
ਦੇਖ ਨੀ ਕਿੱਡੀਆਂ ਚਲਾਕ ਐ ਨੀ, ਮੈਨੂੰ ਤੋਰ ਕੇ ਇਹਨਾਂ ਦੇ ਘਰੇ ਵੀਰਪਾਲ ਕੇ ਘਰੇ ਤੇ ਆਪ ਬਿੰਦਾਂ 'ਚ ਕੁੜੀ ਜੀ ਸੱਦ ਲਈ। ਪਹਿਲਾਂ ਦੀ ਗਿੱਟ ਮਿੱਟ ਹੋਊਗੀ ਮਾਵਾਂ ਧੀਆਂ ਦੀ, ਜਮਾ ਪਹਿਲਾਂ ਦੀ ਗੱਲ ਹੋਊਗੀ ਨਾ। ਊਂ ਤਾਂ ਸਾਡੇ ਵਾਲੀ ਕੁੜੀ ਜੀ ਦੇ ਮੂੰਹ 'ਚ ਬੋਲਣੀ ਆ, ਚੋਰੀਆਂ ਨੂੰ ਬਥੇਰਾ ਰਹਿੰਦੀਆਂ ਇਹੋ ਜਿਹੀਆਂ ਮਾਵਾਂ ਧੀਆਂ। ਕਿਤੇ ਟੱਪ ਟੁੱਪ ਤਾਂ ਨਹੀਂ ਗਈਆਂ? ਨਾ ਨਾ, ਇੱਧਰ ਹੈ ਨਾ ਇੱਧਰ ਹੈ, ਹਜੇ ਤਾਂ ਘਰੀ ਹੋਣਗੀਆਂ, ਤਾਂ ਹੁਣ ਗਈ ਹੈਗੀ। ਬਾਹਰ ਤਾਂ ਲੈ ਖੁੱਲਾ ਪਿਆ, ਫਿਰ ਬਾਹਰ ਡਾਕੀ ਜਾਂਦੀ ਬੇਬੇ ਜੇ ਜਾਂਦੀ। ਕੋਈ ਨਹੀਂ, ਆ ਗਈ ਰੀਲ ਤਾਂ ਮੈਂ ਮੰਗਰੂ ਹੀ ਲੈ ਕੇ ਜਾਊਂ। ਪਹਿਲਾਂ ਇਹਨਾਂ ਨੂੰ ਕਰਦੀਆਂ ਲੋਟ। ਦੇਖ ਲਾ, ਉਹ ਬੈਠੀਆਂ ਮਾਵਾਂ ਧੀਆਂ। ਆ ਗਈ ਮੈਂ
ਨਹੀਂ, ਹਰਪ੍ਰੀਤ ਆ ਗਈ।
ਬੇਬੇ।
ਹਾਂ ਭਾਈ, ਕੀ ਚਲਾ ਕੇ ਭਾਈ?
ਆ ਚਲਾਕੀਆਂ ਆ ਫੜਾ ਉਰੇ ਝੋਲਾ ਨਾ ਛੱਡ ਬੇਬੇ।
ਕੀ ਗੱਲ ਭਾਈ?
ਜਦੋਂ ਮੈਂ ਕਿਹੜਾ ਤੈਨੂੰ ਉਹੀ ਗੱਲ ਆਖਿਆ ਸੀ ਛੂਟ ਨੂੰ ਬਈ, ਜਦੋਂ ਮੈਂ ਚੱਕ ਕੇ ਮੈਨੂੰ ਛੂਟ ਫੜਾਂਦਾ ਅੱਗੇ ਲੈ ਕੁੜੇ ਤੇਰੇ ਤਾਏ ਕੇ ਘਰੇ ਜਾ ਕੇ ਛੂਟ ਛਿਓ ਲੈ। ਆਹ ਚਲਾਕੀਆਂ ਆ ਕੁੜੀ ਦੇ ਊਂ ਤਾਂ ਤੇਰੀ ਦੇ ਮੂੰਹ 'ਚ ਬੋਲਣੀ ਆ, ਚੋਰੀਆਂ ਕਰਨ ਨੂੰ ਬਥੇਰਾ ਆ ਜਾਂਦੀ ਹੈ।
ਨਾ ਚੋਰੀਆਂ ਭਾਈ ਕੋਈ ਨਹੀਂ ਹੈ ਕਿ ਮੈਂ ਸੱਦੀ ਐ ਤੇ ਵਿਚਾਰੀ ਕੁਦਰਤੀ ਆਪੇ ਆ ਗਈ, ਗਾਹਾਂ ਤੋਂ ਆਈ ਐ ਨਾ ਦੀ ਟੱਪਦੀ ਆ ਗਈ।
ਹਾਂ ਅੱਛਾ, ਲੰਘਦੀ ਟੱਪਦੀ ਆ ਗਈ। ਉਹ ਤਾਂ ਵੀਰਪਾਲ ਆ ਗਈ, ਰੀਲ ਭੁੱਲ ਗਈ ਮੈਂ ਤਾਂ ਕਰਕੇ ਆ ਗਈ, ਨਹੀਂ ਤਾਂ ਤੁਸੀਂ ਤਾਂ ਮਾਮਾ ਧੀਆਂ ਨੇ ਕੋਈ ਕਸਰ ਨਹੀਂ ਛੱਡੀ ਸੀ ਨਾ।
ਅੱਛਾ
ਫਿਰ ਮੈਨੂੰ ਐ ਦੱਸ, ਤੇ ਜੇ ਲੋਹੜੀ ਦੇਣੀ ਹੈ ਸਾਨੂੰ ਕਹਿ ਦਾਂਦੀ ਭਾਈ ਤੁਸੀਂ ਜਾ ਕੇ ਦੇ ਆਇਓ, ਆ ਜਾਊਗਾ ਉਹ ਕੱਲ ਨੂੰ। ਐ ਤਾਂ ਨਹੀਂ ਹੋ ਜੇ ਬਾਗਾ ਮੁੜ ਕੇ ਘਰੇ ਨਹੀਂ ਆਉਂਦਾ।
ਚਲ ਕੋਈ ਨਾ ਭਾਈ, ਤੁਸੀਂ ਮਿਲਣ ਜਾਣਾ ਫੇਰ ਮਿਲਿਆ ਲੋਹੜੀ ਹੁਣੇ। ਚੱਲ ਕੁਦਰਤੀ ਆ ਗਈ, ਜਵਾਕੜੀ ਲੈ ਜੂਗੀ ਆਪਦੀ।
ਅੱਛਾ ਬੇਬੇ, ਆਦਤ ਚੋਰੀ ਦੀ ਹੈ, ਗੱਲ ਚੋਰੀ ਦੀ ਹੈ। ਉਹ ਤਾਂ ਮੈਨੂੰ ਵੀਰਪਾਲ ਨੇ ਦੱਸਤਾ, ਜੇ ਵੀਰਪਾਲ ਨੇ ਦੱਸਦੀ ਤੁਸੀਂ ਤਾਂ ਆਪਦੀ ਉਹੀ ਗੱਲ ਪੂਰੀ ਕਰਕੇ ਹਟ ਦਵੋ ਤੇ ਤੁਹਾਨੂੰ ਤਾਂ ਆਦਤ ਪੈਗੀ।
ਨਾ ਭਾਈ, ਚੋਰੀ ਨੂੰ ਕਿ ਮੈਂ ਕੋਈ ਇਹਨਾਂ ਨੂੰ ਕੋਈ ਤੇਰੀ ਪਿੱਠ 'ਚ ਕੁਛ ਸੋਨਾ ਚੱਕ ਕੇ ਦੇਤਾ? ਕੀ ਆ ਮਸਲਾ? ਕੋਈ ਲੋਹੜੀ ਦਾ ਸਮਾਨ ਆਂਗਾ ਕਿੰਨਾ ਕਹੇ ਲੋ ਕੋਈ ਚੋਰੀ ਕੀ ਚੋਰੀ ਆ ਇਹ?
ਤੇ ਫਿਰ ਅਸੀਂ ਲੋਹੜੀ ਦਾ ਸਮਾਨ ਹੀ ਦੇ ਕੇ ਆਉਂਦੇ, ਅਸੀਂ ਕਿਹੜਾ ਕੋਈ ਕੁਝ ਹੋਰ ਦੇ ਕੇ ਆਉਂਦੇ ਸੀ ਇਹਨੂੰ?
ਚਲ ਕੋਈ ਨਾ ਤੁਸੀਂ।
ਨਾ ਅੱਗੇ ਕਿਹੜਾ ਅਸੀਂ ਸਮਾਨ ਕਦੇ ਦਿੱਤਾ ਨਹੀਂ। ਮਗਰੋਂ ਤੂੰ ਐ ਕਹਿੰਦਾ ਨਹੀਂ, ਲੋਕਣੀਆਂ ਕੋਲ ਐ ਕਹਿੰਦਾ ਨਹੀਂ ਹਰਪ੍ਰੀਤ ਦੇਣ ਨਹੀਂ ਦਿੰਦੀ। ਹਰਪ੍ਰੀਤ ਤਾਂ ਭਾਈ ਕੋਈ ਮਾੜੀ ਨਹੀਂ, ਮਾੜੀਆਂ ਤਾਂ ਤੁਸੀਂ ਹੋ ਨਾ। ਭਾਈ ਕੀ ਗੱਲ, ਤੈਨੂੰ ਸਮਾਨ ਮੈਂ ਆਪ ਦੇ ਆਉਂਦੀ ਤੇ ਤੈਨੂੰ ਕੀ ਲੋੜ ਸੀ ਆ ਕੇ ਚੋਰੀ ਕਰਨ ਦੀ?
ਹੋਰ ਕਿਵੇਂ ਆ ਹਰਪ੍ਰੀਤ?
ਹਾਂ ਹਰਪ੍ਰੀਤ ਤਾਂ ਹੁਣ ਠੀਕ ਹੈ। ਹੁਣ ਕਿਵੇਂ ਆ ਹਰਪ੍ਰੀਤ?
ਚੱਲ ਕੋਈ ਨੀ, ਤੁਸੀਂ ਤਾਂ ਨਹੀਂ ਆਉਂਦੇ, ਫਿਰ ਬੇਬੇ ਨੇ ਤਾਂ ਹੁਣ ਜਾਣਾ ਹੀ ਆ ਮੇਰੇ ਕੋਲੇ, ਬੇਬੇ ਕੋਲੋਂ ਲੈ ਕੇ ਜਾਂਦੀ ਆ ਮੈਂ ਤਾਂ, ਮੈਂ ਕਿਹੜਾ ਤੁਹਾਡੇ ਰੁਪਈਏ ਲਵਾਉਣੀ ਆ।
ਤੇ ਫਿਰ ਮੈਂ ਕਿਹੜਾ ਐ ਕਿਹਾ ਕੀ ਗੱਲ ਭਾਈ? ਅੱਛਾ, ਘਰੋਂ ਸਮਾਨ ਤਾਂ ਬੇਬੇ ਨੇ ਘਰੋਂ ਹੀ ਦਿੱਤਾ ਹੈ, ਸਾਡੇ ਰੁਪਈਏ ਕਿਉਂ ਨਹੀਂ ਲਵਾਉਂਦੀ? ਨਾ ਹੋਰ ਤੂੰ ਕਿੱਥੋਂ ਦਿੱਤਾ ਬੇਬੇ ਲਿਆ ਕੇ?
ਘਰੋਂ ਭਾਈ ਮੈਂ ਤਾਂ ਇਹਦੇ ਪੇਛਣ ਆਉਂਦੀ ਆ, ਮੈਂ ਤਾਂ ਪੰਦਰਾਂ ਸੌ ਰੁਪਇਆ ਕਿੱਦਾਂ ਦਾ ਮੈਂ ਤਾਂ ਲੁਕੋ ਛੱਡਿਆ ਸੀ ਸੋਥੋਂ, ਮੈਂ ਤਾਂ ਉਹਦਾ ਸਮਾਨ ਲਿਆ ਕੇ ਦਿੱਤਾ, ਮੈਂ ਕੀ ਘਰੋਂ ਦਿੱਤਾ ਕੁਛ?
ਉਹ ਫਿਰ ਜੇ ਪੈਨਸ਼ਨ ਆਉਂਦੀ ਹੈ ਤੈਨੂੰ, ਘਰੇ ਰੋਟੀ ਟੁੱਕ ਤਾਂ ਘਰੀ ਖਾਨੀ ਐ। ਮੈਨੂੰ ਐਂ ਦੱਸ ਫਿਰ ਨਾ ਤੇ
ਨਾ ਘਰੋਂ ਤੇ ਰੋਟੀ ਟੁੱਕ ਖਾਣੀ ਐ, ਜੇ ਭਾਈ ਮੇਰੀ ਪੇਛਣ ਨਾ ਆਉਂਦੀ ਹੁੰਦੀ ਤੇ ਫੇਰ ਵੀ ਮੈਂ ਘਰੋਂ ਹੀ ਖਾਂਦੀ, ਫੇਰ ਕੀ ਮੈਂ ਬਾਹਰੋਂ ਖਾ ਕੇ ਆਉਂਦੀ?
ਤੇ ਫਿਰ ਅਸੀਂ ਕਿਹੜਾ ਦੇ ਕੇ ਨਹੀਂ ਸੀ ਆਉਂਦੇ? ਨਹੀਂ ਤਾਂ ਤੂੰ ਬੇਇੱਜ਼ਤੀ ਕਰਦਾ ਨਹੀਂ ਐ ਸਾਡੀ ਕਿ ਇਹ ਲੈ ਕੇ ਨਹੀਂ ਜਾਂਦੇ ਸਮਾਨ, ਨਾਲੇ ਤੂੰ ਚੋਰੀਓਂ ਚੱਕ ਚੱਕ ਝੋਲੇ ਭਰ ਭਰ ਫੜਾ ਦਨੀ ਐ ਧੀ ਨੂੰ।
ਝੋਲੇ ਨੂੰ ਭਾਈ ਕੀ ਫੜਾਤਾ ਆ, ਇੱਕ ਡੱਬਾ ਗਾ ਤੇ ਆ ਬਸ ਦੂਜੀਆਂ ਥੱਲੇ ਫਿੰਨੀਆਂ ਆਪਣੀਆਂ ਪਿੰਨੀਆਂ ਕਿੱਦੇ ਦੀਆਂ ਬਣਾਈਆਂ ਹੋਈਆਂ ਸੀ। ਤੁਸੀਂ ਜਾਣਾ ਸੀ, ਤਿਆਰੀ ਤੁਹਾਡੀ ਹੈਗੀ ਸੀ ਜਾਣ ਦੀ।
ਸਾਡੀ ਤਾਂ ਆਈ ਵਾਰੀ ਸਾਡੇ ਤਾਂ ਨਾ ਹਰੇਕ ਵਾਰੀ ਤਿਆਰੀ ਹੁੰਦੀ ਐ, ਅਸੀਂ ਤਾਂ ਹਰੇਕ ਵਾਰੀ ਜਾਣਾ ਚਾਹੁੰਦੇ ਹੁੰਦੇ ਆ, ਆਈ ਵਾਰ ਚੋਰੀਓਂ ਦੇ ਦਨੀ ਐ, ਐਤਕੀ ਤਾਂ ਚੋਰੀ ਮੈਂ ਸਾਡੀ ਚੱਲਣ ਨਹੀਂ ਦਿੰਦੀ।
ਚੋਰੀ ਚੋਰੀ ਕਾਹਦੀ ਆ ਭਾਈ ਇਹ? ਚੋਰੀਆਂ ਭਾਈ ਕੋਈ ਨਹੀਂ, ਇਹ ਜਵਾਕੜੀ ਲੰਘਦੀ ਗਾਹਾਂ ਤੋਂ ਆਈ ਹੈਗੀ।
ਦੇਖ ਭਾਵੇਂ ਤਾਂ ਤੇਰੀ ਕੁੜੀ ਵਗ ਜੇ ਖਾਲੀ ਤੇ ਭਾਵੇਂ ਦ- ਰਹਿ ਜੇ ਜੇ ਰਹਿਣਾ, ਜਦੋਂ ਇਹਦਾ ਬਾਈ ਆ ਗਿਆ ਨਾ ਉਦੋਂ ਫੜਾ ਕੇ ਆਵਾਂਗੇ ਸਮਾਨ, ਉਦੋਂ ਛੱਡ ਕੇ ਆਵਾਂਗੇ।
ਵਾਹ ਖਰੂ ਵੇਖ ਲਾ, ਜਾ ਕੇ ਉਹਨੇ ਮ ਸਿੱਟੀ ਆ ਅੱਗ ਵੀਰਪਾਲ ਨੇ, ਜਾ ਕੇ ਉਹਨੇ ਭੇਜੀ ਆ ਭਖੀ ਭਕਾਈ, ਕਾਹਨੂੰ ਆਉਂਦੀ ਸੀ ਇਹ?
ਹਾਂ, ਆਹੋ, ਹੁਣ ਵੀਰਪਾਲ ਮਾੜੀ ਹੋ ਗਈ ਤੇ ਫਿਰ ਵੀਰਪਾਲ ਨੂੰ ਜੇ ਪਤਾ ਲੱਗ ਗਿਆ ਅਗਲੀ ਤਾਂ ਦੱਸੂਗੀ, ਤੂੰ ਨਹੀਂ ਅਗਲੇ ਦੇ ਦੱਸਦੀ, ਤੂੰ ਨਹੀਂ ਉਹਨਾਂ ਦੀ ਲੜਾਈ ਪਵਾਉਂਦੀ।
ਨਾ ਮੈਂ ਕੀ ਭਾਈ ਲੜਾਈ ਪਾਉਣੀ ਆ ਵੀਰਪਾਲ ਦੀ, ਕੀ ਨੰਦ ਆਉਂਦੀ ਨਹੀਂ ਆਪਣੀ,
ਐ ਕਰ, ਆ ਕੁੜੀ ਨੂੰ ਤੇਰੀ ਨੂੰ ਬਾਹ ਜਾ, ਜਾ ਕੇ ਵੀਰਪਾਲ ਨਾਲ ਲੜਿਆ ਹੁਣ, ਵਗ ਜਾ ਵੀਰਪਾਲ ਕੇ ਘਰੇ,
ਫਿਰ ਲੜਨਾ ਹੀ ਪਊਗਾ ਭਾਈ, ਫਿਰ ਉਹ ਨਹੀਂ ਫੜਦੀ ਆਪਦੀ ਨੰਦ ਦੇ ਝੋਲੇ, ਤੈਨੂੰ ਤਾਂ ਸਿਖਾ ਕੇ ਭੇਜਤਾ ਉਹਨੇ।
ਵਗ ਜਾ ਵਗ ਜਾ ਵੀਰਪਾਲ ਕੀ ਵਗ ਜਾ। ਐ ਕਰ, ਵੀਰਪਾਲ ਨੂੰ ਜਾ ਕੇ ਪੁੱਛਿਆ, ਮੈਨੂੰ ਤਾਂ ਵੀਰਪਾਲ ਨੇ ਦੱਸਿਆ, ਊਂ ਕਿਹੜਾ ਮੈਨੂੰ ਪਤਾ ਲੱਗਦਾ। ਉਹ ਤਾਂ ਮੈਂ ਜਦੋਂ ਰੀਲ ਨਾ ਮਿਲੀ ਮੈਨੂੰ, ਮੈਂ ਲੈਣ ਆਈ, ਮੈਂ ਤਾਂ ਇੱਥੇ ਆ ਗਈ ਸੀ।
ਕੋਈ ਨਾ ਉਹਦੇ ਕੋਲ,
ਵੀਰਪਾਲ ਨੇ ਕਿਹੜਾ ਮੈਨੂੰ ਘਰੋਂ ਭੇਜਿਆ ਗਾ।
ਕੋਈ ਨਾ ਵੀਰਪਾਲ ਕੋਲੇ ਮੈਂ ਜਾਨੀ ਆ, ਉਹਨੂੰ ਵੀ ਮੈਂ ਖੰਡ ਪਾ ਕੇ ਆਉਂਗੀ, ਤੂੰ ਦੇਖਦੀ ਰਹਿ।
ਪਾਇਆ ਪਾਇਆ, ਹਾਂ, ਆ ਧੀ ਨੂੰ ਵੀ ਨਾਲ ਹੀ ਲੈ ਜਾਣਾ, ਦੋਨੇ ਜਾਣਗੀ ਵਗ ਜਾਓ, ਵਗ ਜਾ ਮਾਂ ਨਾਲ ਤੂੰ ਵੀ ਹੁਣ।
ਆ ਜਾ ਕੁੜੇ ਵੀਰ, ਆ ਜਾ, ਆਪਾਂ ਚੱਲ ਗਏ।
ਦੇਖ ਕੇ ਆਉਣੀ ਹੈਗੀ, ਰੌਲਾ ਜਿਹਾ ਪਈ ਜਾਂਦਾ ਹੈਗਾ ਵੀ ਕਾਹਤੋਂ ਰੌਲਾ ਜਿਹਾ ਪਈ ਜਾਂਦਾ ਹੈਗਾ ਇਹਨਾਂ ਦੇ।
ਆ ਜਾ ਜਾ ਕੇ ਹੁਣ
ਦੇਖ ਲੈ ਸ਼ਾਬਾਸ਼ ਏ ਭਾਈ, ਹੁਣ ਦੇਖਣਾ ਆਈਆਂ ਡਰਾਮਾ ਬਾਜੀ ਵੀ ਸੱਸ ਨੂੰ ਲੜਦੀਆਂ ਹੋਣਗੀਆਂ, ਪਹਿਲਾਂ ਦੱਸ ਕੇ ਕੇ ਭੇਜਤੀ।
ਮੈਂ ਦੇਖਣ ਨਹੀਂ ਆਈ, ਉਹ ਤਾਂ ਉਹਨੂੰ ਆਪ ਪਤਾ ਲੱਗ ਗਿਆ
ਲੈ ਸਾਡੇ
ਕਿਉਂ
ਹਰਪ੍ਰੀਤ ਨੂੰ।
ਘਰੇ ਅੱਗ ਸਿੱਟਤੀ, ਕਲੇਸ਼ ਪਵਾਤਾ।
ਨਾ ਕੀ ਭਾਈ ਉਹਨੂੰ ਸੁਪਨਾ ਆ ਗਿਆ, ਉਹਨੂੰ ਕੀ ਪਤਾ ਲੱਗ ਗਿਆ ਵੀ ਕੁੜੀ ਆ ਰਹੀ ਹੈ ਭਾਈ?
ਉਸੇ ਨੇ ਦੱਸਿਆ,
ਕਿਹਨੇ ਦੱਸਿਆਗਾ?
ਹਰਪ੍ਰੀਤ ਨੇ।
ਹਾਫਿਜ਼ ਨੇ ਕੋਈ ਦੱਸਿਆ ਨਹੀਂ ਭਾਈ, ਤੂੰ ਦੱਸ ਕੇ ਆਈ ਐ।
ਹਰਪ੍ਰੀਤ ਰੀਲ ਲੈਣ ਆਈ ਸੀ।
ਕਾਹਨੂੰ ਰੀਲ ਲੈਣ ਆਈ ਸੀ ਭਾਈ, ਮੈਨੂੰ ਪਤਾ ਤਾਂ ਦੱਸ ਕੇ ਤੂੰ ਸਾਰਾ ਕੁਝ ਦੱਸਿਆ ਜਾ ਕੇ ਤਾਂ ਹਰਪ੍ਰੀਤ ਆਈ ਐ।
ਚੱਲ ਚੱਲ ਪਰੇ ਫਿਰ, ਮੈਂ ਦੱਸਿਆਗਾ।
ਤੂੰ ਤਾਂ ਵੀਰਪਾਲ ਸਾਡੇ ਘਰੇ
ਦੇਖ
ਹਾਂ
ਗੋਡੇ ਜਿੱਡਾ ਕਲੇਸ਼ ਪਵਾਤਾ।
ਭਾਈ, ਇਹ ਕਲੇਸ਼ ਪਵਾਉਣ ਦੀ ਖਾਤਰ ਤਾਂ ਆਈ ਸੀ, ਕੀ ਪਤਾ ਜਾਣ ਕੇ ਆਈ ਹੋਵੇ ਭਾਈ ਦੇਖਣ ਦੀ।
ਹੋਰ ਕੀ ਆ ਨਾ, ਤੂੰ ਕਿਹੜਾ ਸਾਡੇ ਘਰੇ ਪਵਾਇਆ ਨੀ ਕਲੇਸ਼?
ਮੈਂ
ਤੂੰ ਬਥੇਰਾ ਵੱਡਾ ਪਵਾਤਾ ਸੀ ਕਲੇਸ਼ ਸਾਡੇ।
ਅਸੀਂ ਮੈਂ ਤਾਂ ਭਾਈ ਪਵਾਇਆ ਨਹੀਂ, ਹੁਣ ਤੱਕ ਤਾਂ ਮੈਂ ਪਵਾਇਆ ਸੀ, ਹੁਣ ਮੈਂ ਪਵਾਉਂਗੀ। ਕਦੋਂ ਭਾਈ ਤੂੰ ਸਾਡੇ ਘਰੇ ਕਲੇਸ਼ ਪਵਾਇਆਗਾ ਸੱਸ ਨੂੰਹਾਂ ਦਾ।
ਰੋਕ ਲੈ ਫਿਰ ਉਹਨੂੰ, ਉਹ ਤਾਂ ਹੁਣ ਹਟਦੀ ਨੀ ਸਾਡੇ ਘਰੇ।
ਚੱਲ ਭਾਈ ਕੋਈ ਨਾ, ਹੁਣ ਤਾਂ ਮੈਂ ਰੋਕ ਕੇ ਦਿਖਾਉਂਗੀ, ਤੂੰ ਨਾ ਭਾਈ ਸਾਡੇ ਘਰੇ ਆਇਆ ਕਰ, ਮੈਂ ਦੱਸਾਂ ਗੱਲ, ਜੇ ਚੁਗਲੀਆਂ ਕਰਨੀਆਂ ਨੇ।
ਹਾਂ ਕੋਈ ਨਾ, ਹੁਣ ਇਹਨਾਂ ਨੇ ਘਰੇ ਅੱਗ ਸਿੱਟਤੀ।
ਹਾਂ ਚੁਗਲੀਆਂ ਕਰਦੀਆਂ ਭਾਈ ਤੂੰ, ਚੁਗਲੀਆਂ ਚੁਗਲੀਆਂ ਨਹੀਂ ਕਰਦੇ ਹੁੰਦੇ। ਕਿੱਥੇ ਆਪਾਂ ਰੋਟੀ ਬਚਾਉਣੇ, ਚਾਹ ਪਾਣੀ ਬਚਾਉਣੇ, ਉੱਥੇ ਗੱਲ ਵੀ ਬਚਾ ਲਿਆ ਕਰ।
ਤੂੰ ਤਾਂ ਘੱਟ ਕਰਦੀ ਆ ਚੁਗਲੀਆਂ ਨਾ, ਮੈਨੂੰ ਅਜੇ ਚੁਗਲੀਆਂ ਦੱਸਦੀ ਹੈਗੀ। ਆਪ ਉਹਨੂੰ ਟਾਲਤਾ, ਕਿਸੇ ਦੇ ਘਰੇ ਭੇਜਤਾ, ਕਹਿੰਦੀ ਉੱਥੇ ਵਗ ਜਾ, ਕਹਿੰਦੀ ਕੱਪੜੇ ਸਿਉਂ ਲਿਆ।
ਮੈਂ ਤਾਂ ਭਾਈ ਕੋਈ ਟਾਲਿਆ ਨਹੀਂ, ਮੈਂ ਤਾਂ ਕੰਮ ਕਰਦੀ ਆਂ ਕਿ ਕੱਪੜੇ ਸਿਉਣ ਭੇਜਿਆ ਸੀ, ਟਾਲਿਆ ਟੂਲਿਆ ਮੈਂ ਕੋਈ ਨਹੀਂ ਸੀ।
ਉਹ ਤਾਂ ਪਤਾ ਲੱਗ ਗਿਆ, ਰੀਲ ਭੁੱਲ ਗਈ, ਨਹੀਂ ਕਿਤੇ ਪਤਾ ਲੱਗਦਾ ਸੀਗਾ।
ਚੱਲ ਆ ਜਾ ਬੇਬੇ, ਮੈਨੂੰ ਚੜਾ ਕੇ ਆ ਤੂੰ ਇਹਨਾਂ ਦੇ ਮੂੰਹ ਨਾ ਲੱਗ ਤਾਂ ਲੜਾਈ
ਚੱਲ ਨੀ ਜਾ ਭਾਈ,
ਅਜੇ ਮੇਰੇ ਨਾਲ ਲੜਦੀ
ਪਵਾਉਂਦੇ ਨੇ।
ਤੇਰੇ ਨਾਲ ਕੀ ਜਿੱਦਣਾ ਭਾਈ।
ਹੈਗੀ, ਕਿਵੇਂ ਬੋਲਦੀ ਹੈਗੀ।
ਨਾ ਤਾਂ ਸਾਡੇ ਘਰੇ ਲੜਾਈ ਪਵਾਤੀ, ਹੁਣ ਐਂ ਕਰਦੀ ਹੈਗੀ।
ਬੇਬੇ ਤੂੰ ਮੇਰੀ ਬੇਇੱਜ਼ਤੀ ਕਰਾਉਣ ਨੂੰ ਸੱਦਿਆ ਸੀ ਇੱਥੇ?
ਕੋਈ ਨਾ ਭਾਈ, ਬੇਇੱਜ਼ਤੀ ਕਾਹਦੀ ਹੈਗੀ? ਕਿੰਨਾ ਚਿਰ ਮੈਂ ਬੈਠੀ ਆਂ ਕੋਈ ਬੇਇੱਜ਼ਤੀ ਨਹੀਂ।
ਹੋਰ ਹੁਣ
ਆ ਜਾ, ਜੇ ਕੋਈ ਨਾ ਸਮਾਨ ਫੜ ਲਿਆ ਕਿੰਨੀ ਕੁ ਗੱਲ ਹੈ। ਆ ਜਾ, ਤੈਨੂੰ ਮੈਂ ਉਹ ਤਾਂ ਸੀਲਾਂ ਤੋਂ ਸਮਾਨ ਦਵਾ ਕੇ ਦੇਵਾਂਗੀ ਆਪੇ।
ਆਂਢ ਗੁਆਂਢ ਚ ਵੀ ਬੇਇੱਜ਼ਤੀ ਕਰਾਤੀ ਬੇਬੇ ਤੂੰ ਤਾਂ ਮੇਰੀ।
ਕੋਈ ਨਾ ਮਗਰੋਂ ਦੇ ਜਾਂਗੇ ਪੈਸੇ, ਨਹੀਂ ਮੁੰਡਾ ਦੇ ਆਊਗਾ ਪੈਸੇ, ਨਹੀਂ ਮੈਂ ਭਾਈ ਮੇਰੀ ਪੈਨਸ਼ਨ ਆਊਗੀ ਉਹਦੇ ਦੇ ਦੂੰਗੀ। ਇਹ ਕੀ ਜਾਣੂਗੀ?
ਬਸ ਬੇਬੇ ਮੈਂ ਤਾਂ ਸਮਾਨ ਹੀ ਨਹੀਂ ਲੈ ਕੇ ਜਾਂਦੀ, ਮੇਰੇ ਤਾਂ ਜਲੂਸ ਕਢਾਤਾ ਤੂੰ।
ਕੋਈ ਨਾ ਭਾਈ, ਲੈ ਕੇ ਕਿਉਂ ਨਹੀਂ ਜਾਂਦੀ? ਇਹ ਕੀ ਆਖੂਗੀ ਵੀ ਮੈਂ ਕੁੜੀ ਖਾਲੀ ਭੇਜਤੀ। ਆ ਜਾ, ਤੈਨੂੰ ਇਹ ਜ਼ਿਆਦਾ ਸਮਾਨ ਦਵਾ ਕੇ ਦੇ ਆਊਂਗੀ। ਫਿਰਦੇ ਰਹਿੰਦੀ ਭੌਂਕਦੀ ਕਿੱਥੇ ਫਿਰਦੀ ਹੈਗੀ। ਇਹ ਤਾਂ ਐਂ ਕਰਦੀ ਹੁੰਦੀ ਐ ਕਲੇਸ਼। ਇਹ ਤਾਂ ਤੈਨੂੰ ਹੱਸ ਕੇ ਸਮਾਨ ਇਹਨੇ ਕਿੱਦੇ ਫੜਾਇਆ ਭਾਈ? ਕਿਤੇ ਤੈਨੂੰ ਫੜਾਇਆ ਵੀ ਐ?
ਹੁਣ ਤੇਰੇ ਹੁਣ ਤੇਰੇ ਨਾਲ ਕਲੇਸ਼ ਨਹੀਂ ਛੱਡਣਾ ਬੇਬੇ ਨੇ।
ਹਾਂ, ਮੇਰੇ ਨਾਲ ਤਾਂ ਕੀ ਕਲੇਸ਼ ਕਰੂ ਭਾਈ, ਆਈ ਨਹੀਂ ਮੈਂ ਡਰਦੀ। ਜੇ ਤੈਨੂੰ ਆਇਆ ਵੀ ਪਤਾ ਨਹੀਂ ਬੇਬੇ ਡਰ ਦੂਗੀ ਇਹ ਤੋਂ, ਇਹ ਤਾਂ ਰੋਜ਼ ਦੇ ਹੀ ਇਹੀ ਕੰਮ ਆ।
ਹੋਰ
ਆਏਂ ਜੇ ਮੈਂ ਇਹਦੀਆਂ ਐ ਸੁਣਦੀ ਤਾਂ ਅੱਜ ਨੂੰ ਤਾਂ ਮੈਂ ਮਰ ਜਾਂਦੀ ਸੁਣ ਸੁਣ ਕੇ ਇਹਦੀਆਂ। ਆਈ ਨਹੀਂ ਮੈਂ।
ਮੈਂ ਤਾਂ ਬੇਬੇ ਆ ਕੇ ਤੇਰੀ ਵੀ ਜਾਨ ਸੂਲੀ ਤੇ ਟੰਗ ਦਿੰਨੀ ਆ ਸਗਾ।
ਕੋਈ ਨਾ ਪੁੱਤ, ਧੀਆਂ ਨੇ ਤਾਂ ਆਉਣਾ ਹੀ ਐ ਮਾਮਾ ਕੋਲੇ, ਉਹੀ ਗੱਲ ਵਾਂਗੂ ਜੀ ਤਾਂ ਕਰਦੇ ਹੀ ਐ। ਜੇ ਇਹ ਬੇਲਾਇਕੀ ਹੈਗੀ, ਨਹੀਂ ਤਾਂ ਸਮਾਰ ਕੇ ਤੈਨੂੰ ਬੁਲਾਉਂਦੀ ਨਾ ਬੁਲਾਉਣ ਦੇ।
ਜੇ ਮੇਰੇ ਸਹੁਰੇ ਚੱਜ ਦੇ ਹੋਣ ਬੇਬੇ, ਮੈਂ ਤਾਂ ਜਮਾ ਨਾ ਆਵਾਂ, ਮੈਂ ਤਾਂ ਤੈਨੂੰ ਔਖੀ ਨਾ ਕਰਾਂ।
ਕੋਈ ਨਾ ਭਾਈ, ਆਪੇ ਆਪ ਤੇਰੇ ਜਵਾਕ ਹੋ ਜਾਣਗੇ ਗੱਭਰੂ, ਕੋਈ ਨਾ ਆਪੇ ਆਪਦੇ ਘਰੇ ਸੌਖੀ ਹੋ ਜਾਏਗੀ। ਇਹ ਬਸ ਕੇਰਾਂ ਕੇਰਾਂ ਤਾਂ ਐ ਹਰੇਕ ਹੀ ਕਰਦਾ ਹੁੰਦਾਗਾ।
ਹੋਰ
ਜੇ ਮੁੰਡਾ ਹੁੰਦਾ ਫੇਰ ਨਹੀਂ ਸੀ ਇਹ ਸਮਾਨ ਫੜ ਸਕਦੀ, ਮੈਂ ਤੈਨੂੰ ਦੱਸਾਂ ਗੱਲ।
ਦੇਖ ਲਾ, ਹੋ ਟੱਪ ਗਈ ਹੁਣ ਕੁੜੀ ਨੂੰ ਲੈ ਕੇ। ਆ ਜਾ ਵੀਰਪਾਲ, ਤੂੰ ਕਾਹਤੋਂ ਮੁੜੀ ਜਾਨੀ ਐ?
ਨਹੀਂ ਹੋਰ ਭੈਣੇ, ਤੁਹਾਡੀ ਬੁੜੀ ਤਾਂ ਮੈਨੂੰ ਐ ਪੈ ਗਈ, ਗਾਲਾਂ ਵਾਲੀਆਂ ਦਿੱਤੀਆਂ ਮੈਨੂੰ।
ਨਹੀਂ ਫੇਰ ਐਂ ਬੋਲਦੀ ਐ ਭੈਣੇ, ਮੈਨੂੰ ਵੀ ਤਾਂ ਐਂ ਬੋਲਦੀ ਹੁੰਦੀ ਐ।
ਮੈਨੂੰ ਕਹਿੰਦੀ ਤੂੰ ਲਾਂਗਾ ਲੂਤੀਆਂ ਉਹਦੇ ਕੋਲ ਜਾ ਕੇ, ਮੈਂ ਤੇਰੇ ਕੋਲ ਕੀ ਲੂਤੀਆਂ ਲਾਤੀਆਂ ਲੈ?
ਤੈਂ ਕੀ ਕਹਿਣਾ ਸੀ ਭੈਣੇ ਮੈਨੂੰ?
ਤੂੰ ਮੈਨੂੰ ਰੀਲ ਲੈਣ ਭੇਜਤਾ, ਮੈਂ ਰੀਲ ਲੈਣ ਆ ਗਈ, ਮੈਨੂੰ ਰੀਲ ਨਹੀਂ ਦਿੱਤੀ ਲੈ।
ਤੇ ਫਿਰ ਮੈਂ ਤਾਂ ਤੇਰੇ ਮੰਗਰ ਆਪ ਹੀ ਆ ਗਈ, ਹੁਣ ਮੈਨੂੰ ਕਿਹੜਾ ਪਤਾ ਸੀ। ਹੁਣ ਤੈਂ ਤਾਂ ਉਹੀ ਗੱਲ ਰਾਹ 'ਚ ਦੱਸਣੀ ਸੀ ਭਈ ਤੁਹਾਡੀ ਕੁੜੀ ਆ ਰਹੀ ਐ।
ਬਸ ਨਹੀਂ ਭੈਣੇ, ਤੁਹਾਡੀ ਬੁੜੀ ਤਾਂ ਬਾਹਲੀ ਕੀਕਣੀ ਆਗੀ।
ਤੇ ਹੋਰ ਹੁਣ ਫਿਰ ਤੂੰ ਐ ਕਹਿ ਨਹੀਂ ਕਿ ਤੂੰ ਆਦੀ ਸੱਸ ਨਾਲ ਲੜਦੀ ਐ, ਮੇਰੀ ਲੜਾਈ ਉਹਦੇ ਨਾਲ ਐਵੇਂ ਨਹੀਂ ਹੁੰਦੀ।
ਹੋਰ ਹੋਰ
ਆ ਜਦੋਂ ਬਹਿਬਤਾਂ ਕਰਦੀ ਐ ਤਾਂ ਹੁੰਦੀ ਐ।
ਹਾਂ, ਤੇ ਮੈਨੂੰ ਸੌ ਸੌ ਕੁਛ ਬੋਲਣ ਲੱਗ ਗਈ ਲੈ।
ਹਾਂ, ਬਹਿਬਤਾਂ ਦੀ ਜੜ ਐ ਬੁੜੀ ਸਾਡੀ। ਆਹੋ ਮੈਨੂੰ ਪਤੀ ਐ, ਮੈਨੂੰ ਸਾਰਾ ਸੁਣਦੀ ਸੀ ਕਿ ਤੂੰ ਸਾਡੇ ਘਰੇ ਲੜਾਈ ਪਵਾਤੀ ਨਾ।
ਹੋਰ ਹਾਂ ਲੈ,
ਜਦੋਂ ਕਿ ਤੂੰ ਦੂਜਿਆਂ ਦੇ ਘਰਾਂ 'ਚ ਪਵਾਉਣੀ, ਅਗਲੇ ਦੇ ਨਹੀਂ ਲੜਾਈ ਹੁੰਦੀ। ਆ ਦੇਖ ਲਾ, ਹਾਂ ਉਦੋਂ ਮਾੜੀ ਜਿਹੀ ਉਂਗਲ ਲਾ ਕੇ ਤੇਰੀ ਸੱਸ ਦੇ ਤੇ ਕਿੰਨੀ ਲੜਾਈ ਪਵਾਤੀ ਤੁਹਾਡੇ ਘਰੇ।
ਸਾਡੇ ਨੀ ਐਡੀ ਵੱਡੀ ਲੜਾਈ ਪਵਾਤੀ ਉਹਦੇ। ਹੂੰ
ਜਦੋਂ ਭੈਣੇ ਆਪਦੇ ਘਰੇ ਲੜਾਈ ਪੈਂਦੀ ਅਗਲੇ ਨੂੰ ਉਦੋਂ ਪਤਾ ਲੱਗਦਾ।
ਹਾਂ, ਉਦੋਂ ਪਤਾ ਲੱਗਦਾ ਭੈਣੇ।
ਹਾਂ ਹਜੇ ਤਾਂ ਕੋਈ ਨਹੀਂ,
ਸਾਡੇ ਵੀ ਉੱਥੇ ਸੀਖ ਸਿੱਟ ਕੇ ਘਰੇ ਆ ਗਈ, ਜੇ ਤਾਂ ਮੈਂ ਨਾ ਰੀਲ ਲਾਉਣ ਆਉਂਦੀ ਮੈਨੂੰ ਵੀ ਨਹੀਂ ਸੀ ਪਤਾ ਲੱਗਦਾ ਭੈਣੇ।
ਤੈਨੂੰ ਕੀ ਪਤਾ ਲੱਗਦਾ ਸੀ? ਤੈਨੂੰ ਤਾਂ ਮੈਂ ਭੇਜਿਆ ਸੀ, ਤੂੰ ਕਿਹੜਾ ਆਪੇ ਆਈ ਹੈਗੀ।
ਹਾਂ ਹਾਂ,
ਆ ਹੁਣ ਦੇਖ ਲੈ, ਹੁਣ ਇੱਧਰ ਲੈ ਗਈ ਬੀਹੀ ਪੈ ਕੇ, ਐ ਨਹੀਂ ਪਤਾ ਭਾਈ ਕੁਛ ਦਬਾਉਣ ਗਈ ਐ ਕਿ ਐ ਨਹੀਂ ਪਤਾ ਨਾਲ ਹੀ ਵਗ ਗਈ।
ਫਿਰ ਉਹ ਤਾਂ ਤੂੰ ਫੜ ਲਿਆ ਝੋਲਾ, ਹੁਣ ਦਵਾਉਣ ਹੀ ਜਾਊਗੀ ਸਮਾਨ।
ਆਹੋ ਮੈਂ ਕਿਹੜਾ ਫਿਰ ਚੱਕਣ ਦਿੱਤਾ, ਉਹ ਭਰਿਆ ਝੋਲਾ ਦੇਖ ਲਾ।
ਹਾਂ ਹਾਂ, ਸਮਾਨ ਦਵਾਉਣ ਜਾਊਗੀ ਹੁਣ ਫਿਰ, ਤੂੰ ਤਾਂ ਫੜ ਲਿਆ ਉਹ।
ਹਾਂ
ਹੁਣ ਮੇਰੇ ਨਾਲ ਲੜਦੀ ਆ, ਤੂੰ ਉਹ ਕੀਤਾ ਕਹਿੰਦੀ ਬੜੀ ਸਾਡੇ ਘਰੇ ਆ ਕੇ, ਚੱਲ ਚੱਲ ਆਪਦੇ ਘਰੇ ਜਾ।
ਚੱਲ ਭੈਣੇ, ਲੈ ਤਾਂ ਮੇਰੇ ਕੋਲੇ ਆਉਣਾ ਉਹਦੇ ਕੋਲੇ ਆਉਣਾ, ਐਵੇਂ ਨਾ ਡਰੀ ਡੁਰੀ, ਮੈਂ ਤੈਨੂੰ ਦੱਸਾਂ, ਆ ਜਾ ਕਰੀ ਮੇਰੇ ਕੋਲੇ।
ਆਪਾਂ ਡਰਦੇ ਡਰਦੇ ਭੈਣੇ ਕਿਸੇ ਤੋਂ।
ਦੇਖ ਹੁਣ ਮੈਂ ਅੱਜ ਤਾਂ ਨਹੀਂ ਮੈਂ ਆਉਂਦੀ ਤੇਰੇ ਕੋਲੇ, ਕੱਲ ਨੂੰ ਆਉਂਗੀ ਕੱਪੜੇ ਸਿਉਣ, ਕੱਲ ਨੂੰ ਸਿਉਂ ਕੇ ਲਿਆਉਂਗੀ।
ਹੂੰ ਨਾ ਕੋਈ ਨੀ ਸਿਉਂ ਜੀ ਭੈਣੇ, ਕੋਈ ਨੀ।
ਨਹੀਂ ਮੈਂ ਰੀਲ ਰੂਲ ਚੱਕ ਲਿਆਉਂਗੀ ਆਪੇ। ਅੱਜ ਤਾਂ ਭੈਣੇ ਉਹੀ ਗੱਲ, ਮੇਰਾ ਤਾਂ ਫਿਰ ਸਾਰਾ ਦਿਨ ਹੀ ਖਰਾਬ ਹੋ ਗਿਆ। ਹੁਣ ਮੈਂ ਤਾਂ ਘਰੇ ਕੰਮ ਕਰਦੀ ਆ, ਹੁਣ ਕਿਹੜੀਆਂ ਕਰੂਗੀ ਕਮਾਈਆਂ ਵੀ ਮੇਰੀ ਤਾਂ ਕੁੜੀ ਤਾਂ ਭਜਾਤੀ ਤੇ।
ਹੂੰ ਉਹੀ ਤਾਂ ਗੱਲ ਆ, ਹੁਣ ਤਾਂ ਬਸ ਸਰਪੱਲੂ ਲੈ ਕੇ ਪੈ ਜੂ।
ਹਾਂ ਨਾ ਕੁੜੀ ਜੀ ਸਾਡੀ ਮੇਚ ਕਮਾਉਣੀ, ਉਹ ਤਾਂ ਮੂੰਹ 'ਚ ਬੋਲਣੀ ਤੇ ਐ ਦੇਖ ਲੈ ਮਾਂ ਦੇ ਮੰਗਰ ਲੱਗ ਕੇ ਕੜੱਕਾ ਕਰਦੀ ਐ।
ਬੋਲਦੀ ਕਿੰਨਾ ਸੀ, ਉਹੀ ਤਾਂ ਗੱਲ ਆ, ਮਾਂ ਵਾਂਗਰ ਲੱਗ ਕੇ ਤਾਂ ਬੋਲਦੀ ਆ।
ਆਹੋ ਐਵੇਂ ਲੱਗਦਾ ਮਾਂ ਮੰਗਰ ਲੱਗ ਕੇ ਬੋਲਦੀ ਐ, ਊਂ ਨਹੀਂ ਬੋਲਦੀ।
ਹਾਂ ਉਹ ਡੁੰਨ ਬਣ ਕੇ ਖੜ ਜਾਂਦੀ ਹੈਗੀ, ਊਂ ਹੀ ਲੱਗਦੀ ਆ ਉਹ।
ਊਂ ਤਾਂ ਉਹੀ ਗੱਲ ਮੂੰਹ ਨਹੀਂ ਖੁੱਲਦਾ। ਆਹੋ, ਡੁੰਨ ਤਾਂ ਹੈਗੀ ਹੈਗੀ, ਤੇਰੇ ਸਾਹਮਣੇ ਹੀ ਆ, ਦੇਖ ਲਾ ਉਹੀ ਗੱਲ।
ਹਾਂ,
ਊਂ ਤਾਂ ਬੋਲੀ ਨਹੀਂ ਤੇ ਜਦੋਂ ਇੱਧਰ ਗਲੀ ਪਈਆਂ ਜਾਣ ਉਦੋਂ ਦੋਨੇ ਬੋਲਦੀਆਂ ਜਾਣ, ਤੂੰ ਵੀ ਦੇਖੀ ਜਾਂਦੀ ਸੀ।
ਉਦੋਂ ਖੇਲ ਮਿਲ ਗਏ ਹੋਈ ਜਾਂਦੀਆਂ ਸੀ, ਹਾਂ ਹੱਸਦੀਆਂ ਜਾਂਦੀਆਂ ਸੀ।
ਆਹੋ, ਫਿਰ ਹੁਣ ਐ ਨਹੀਂ ਪਤਾ ਭਾਈ ਕਿੰਨੇ ਕੁ ਲਾ ਕੇ ਆਊਗੀ ਹੋਰ, ਹੁਣ ਮੈਂ ਕਿੱਥੋਂ ਕਿੱਥੋਂ ਰੋਕਾਂ, ਮੈਂ ਕੀ ਕਰਾਂ?
ਹਾਂ, ਜਦੋਂ ਤੂੰ ਘਰੇ ਵੜ ਜਾਨੀ ਆਏ ਹੋ ਜਾਂਦੀ ਹੈਗੀ, ਇਹ ਦੁਬਾਰਾ ਫਿਰਦੀ ਰਹਿੰਦੀ ਹੈ, ਹੱਸਦੀ ਖੇਡਦੀ ਉਧਰ।
ਹਾਂ, ਆਹੋ, ਮੈਂ ਤਾਂ ਹੁਣ ਐ ਕਹਿੰਦੀ ਆ ਵੀ ਫਿਰ ਧੀ ਨਾ ਗਈ ਤਾਂ ਹੈਗੀ ਆ, ਧੀ ਦੇ ਸਹੁਰੀ ਵਗ ਜੇ ਨਾਲ। ਨਹੀਂ ਚੱਲ ਚੰਗਾ ਭੈਣੇ, ਤੇਰੀ ਸੱਸ ਵੀ ਡੀਕਦੀ ਹੋਊ, ਐ ਨਹੀਂ ਪਤਾ ਫਿਰ ਤੁਹਾਡੇ ਘਰੇ ਲੜਾਈ ਪਵਾ ਦੇ, ਸਾਡੇ ਵਾਲੀ ਬੁੜੀ ਤੁਹਾਡੇ ਜਾਵੜੇ।
ਉਹੀ ਤਾਂ ਗੱਲ ਆ। ਚੰਗਾ ਭੈਣੇ। ਹੋਰ ਭੈਣੇ ਅੱਗ ਸਿੱਟਿਆ ਹੋਊਗੀ, ਬਸ ਮੈਂ ਤਾਂ ਜਾਨੀ ਆ, ਕੰਮ ਪਿਆ ਮੇਰਾ ਤਾਂ ਭੈਣੇ।
ਆਹੋ, ਜਾ ਜਾ, ਮੈਂ ਤਾਂ ਇਹਦਾ ਕੰਮ ਕਰਾਂ, ਮਗਰੋਂ ਫਿਰ ਲੜਾਈਆਂ ਲੜਨ ਲੱਗ ਜਾਂਦੀਆਂ। ਪਹਿਲਾਂ ਉਹੀ ਗੱਲ ਸੱਦ ਲੈਂਦੀਆਂ ਕੁੜੀਆਂ ਨੂੰ, ਜਦੋਂ ਸੱਦੀ ਸੀ ਚੋਰੀਆਂ ਉਦੋਂ ਨਹੀਂ ਸੀ ਪਤਾ, ਹੁਣ ਪਤਾ ਲੱਗਾ ਜੋ ਧੀ ਦੀ ਬੇਇੱਜ਼ਤੀ ਕਰਕੇ ਤੋਰੀ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada. Balwinder Singh Chana, Veerpal Kaur Chana, Ramgarhia, Ratia, Haryana. Bhim Singh Deol, Paramjit Kaur Gill, Hamidi, ਜ਼ਿਲ੍ਹਾ ਬਰਨਾਲਾ, ਕੈਨੇਡਾ। ਗੀਤਾ ਰਾਣੀ ਲੁਧਿਆਣਾ, ਰੀਤ ਲੁਧਿਆਣਾ, ਹਰਮਨ ਕੌਰ ਬਰਨਾਲਾ, ਗੁਰਦੇਵ ਦਾਸ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਿੰਦਰ ਹਾਂਗਕਾਂਗ, ਕਰਮਜੀਤ ਕੌਰ, ਰਾਮਕਰਨ ਸਿੰਘ, ਗੁਰਦੇਵ ਸਿੰਘ ਮਾਨਸਾ ਮੰਡੀ, ਕਮਲੇਸ਼ ਸੇਠੀ, ਸਤਨਾਮ ਸਿੰਘ ਬਡੂੰਗਰ, ਕਮਲ ਬੱਗਾ ਲੁਧਿਆਣਾ, ਮੂਰਤੀ ਸ਼ਰਮਾ, ਕੁਲਵੰਤ ਸਿੱਧੂ, ਅਮਰ ਸਿੰਘ ਪਟਿਆਲਾ, ਮਹਿਕਦੀਪ ਸਿੰਘ, ਕ੍ਰਿਸ਼ਨ ਕੌਰ, ਬੌਬੀ ਰਾਜਾ Hong Kong, Sukhman Harika, happy Joshi, Fakir Chand Sharma Bhagsar, Push Pushpa Bansal, Gurnam Singh, Amarinder Singh, Kulwant Kaur Rauta, Pargat Singh, Karanveer Bawa, Manjeet Kaur Shimlapuri Ludhiana, Pritma Jolly, Balvir Singh, Gurveer Kaur, Jas Chattha, Rekha Sharma, Dhruvika Sharma, Nait Sharma, Rajan Sharma, Isha Sharma, Saya Sharma. ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।